ਛੱਬੀ ਲੱਖ ਦੀ ਕਾਰ ਆ, ਲੋਨ ਕਰਾ ਦਾਂਗੇ ਅਠਾਈ ਲੱਖ ਰੁਪਈਆ ਦਾ, ਦੋ ਲੱਖ ਦੇ ਕੇ ਤੋਰਾਂਗੇ ਅਗਰ ਤੁਹਾਡੀ ਪ੍ਰੋਫਾਈਲ ਚੰਗੀ ਆ ਬਾਈ, ਠੀਕ ਹੈ।
ਹੂੰ
ਚੌਦਾਂ ਲੱਖ ਪਚੱਤਰ ਹਜ਼ਾਰ ਦੀ ਕਾਰ ਆ ਤੇ ਪੰਦਰਾਂ ਲੱਖ ਦਾ ਲੋਨ ਕਰਾ ਦਾਂਗੇ। ਬਾਈ ਲੱਖ ਰੁਪਈਆ ਦੀ ਕਾਰ, ਬਾਈ ਲੱਖ ਦੀ ਕਾਰ ਔਰ ਬਾਈ ਲੱਖ ਦਾ ਹੀ ਲੋਨ ਕਰਾ ਦਾਂਗੇ, ਦੋ ਹਜ਼ਾਰ ਉੱਨੀ ਮਾਡਲ ਐਮ ਸਪੋਰਟ ਦੇ ਵਿੱਚ ਬਾਈ, ਹਨਾ। ਚੰਡੀਗੜ੍ਹ ਹਿੱਲ ਜੂ ਰੇਟ ਸੁਣ ਕੇ।
ਇਸ ਕਾਰ ਦਾ ਮੈਂ ਕਹਿੰਦਾ ਇਸ ਕਾਰ ਦਾ ਮਾਰਕੀਟ ਪ੍ਰਾਈਸ ਹੈ ਚੰਡੀਗੜ੍ਹ ਦੇ ਵਿੱਚ ਤੇਈ ਤੋਂ ਚੌਵੀ ਲੱਖ ਰੁਪਏ ਪ੍ਰਾਈਸ ਹੈ ਉੱਨੀ ਮਾਡਲ ਦਾ।
ਤੇ ਹੁਣ
ਮੈਂ ਤੁਹਾਨੂੰ ਦਵਾਂਗਾ ਉੱਨੀ ਲੱਖ ਪਝੱਤਰ ਹਜ਼ਾਰ
ਉਹ ਤੇ ਵੀ ਹੰਡਰਡ ਪਰਸੈਂਟ ਲੋਨ, ਇਹ ਤੇ ਵੀ ਹੰਡਰਡ ਪਰਸੈਂਟ ਲੋਨ, ਆ ਲਾਲ ਖੜੀ ਹੈ ਇਹ ਤੇ ਵੀ ਹੰਡਰਡ ਪਰਸੈਂਟ ਲੋਨ, ਉਹ ਪਿੱਛੇ B M W ਖੜੀ ਹੈ ਉਹ ਤੇ ਵੀ ਹੰਡਰਡ ਪਰਸੈਂਟ ਲੋਨ, ਆ ਨਾਲ ਖੜੀ ਹੈ ਇਹ ਤੇ ਵੀ ਹੰਡਰਡ ਪਰਸੈਂਟ ਲੋਨ।
ਇਸ ਤੇ ਵੀ।
ਇੱਕ ਕਰੋੜ ਦੀ ਕਾਰ ਜਦੋਂ ਨਵੀਂ ਸੀ ਤੇ ਹੁਣ ਦਵਾਂਗੇ ਸੱਤ ਲੱਖ ਦੀ, ਚੰਡੀਗੜ੍ਹ ਨੰਬਰ ਦੀ ਕਾਰ ਹੈ। ਅੱਜ ਮੈਂ ਜਿਹੜੀਆਂ ਤੁਹਾਨੂੰ ਲਗਜ਼ਰੀ ਗੱਡੀਆਂ ਦੇਣ ਜਾ ਰਿਹਾ ਬਾਈ, ਸਾਰੀਆਂ ਦੀਆਂ ਸਾਰੀਆਂ ਫਸਟ ਓਨਰ ਨੇ ਔਰ ਸਾਰੀਆਂ ਦੀ ਸਾਰੀਆਂ ਦੀ ਜਿਹੜੀ ਹੋਊਗੀ ਦਸ ਹਜ਼ਾਰ ਕਿਲੋਮੀਟਰ ਤੱਕ ਦੀ ਵਾਰੰਟੀ ਮਿਲੂ ਤੁਹਾਨੂੰ। ਔਰ ਇੱਕ ਗੱਲ ਹੋਰ ਮੇਨ, ਤੇ ਸਾਰੀਆਂ ਦਾ ਸਰਵਿਸ ਰਿਕਾਰਡ ਹੋਊਗਾ, ਔਨ ਟੇਬਲ ਮਿਲੂਗਾ, ਸਾਰਾ ਕੁਝ ਤੁਹਾਡੇ ਲਈ ਹੋਊਗਾ ਬਾਈ। ਮਤਲਬ ਇਹੀ ਗੱਡੀ ਭਾਲਦੇ ਹੋ ਤੁਹਾਨੂੰ ਗਾਰੰਟੀ ਵਾਰੰਟੀ ਵੀ ਮਿਲ ਜੇ, ਸਰਵਿਸ ਰਿਕਾਰਡ ਨਾਲ ਚੱਲੀ ਹੋਣ ਤੇ ਫਸਟ ਓਨਰ ਹੋਵੇ, ਇਸ ਤੋਂ ਉੱਪਰ ਦੀ ਕੁਝ ਨਹੀਂ ਆਪਾਂ ਮੰਗਦੇ ਹੁੰਦੇ ਬਈ, ਹਨਾ। ਤੇ ਬਾਕੀ ਗੱਡੀਆਂ ਸਾਰੀਆਂ ਨਾਨ ਐਕਸੀਡੈਂਟਲ ਮਿਲਣਗੀਆਂ ਤੇ ਕਾਰਾਂ ਮਿਲਣਗੀਆਂ ਤੁਹਾਨੂੰ ਫਰੈਂਡਸ ਕਾਰ ਲਾਈਨ ਮੋਹਾਲੀ ਤੋਂ, ਅਠਾਸੀ ਸੈਕਟਰ ਤੋਂ। ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਠੀਕ ਹੋ ਵੀਰੇ?
ਸਤਿ ਸ਼੍ਰੀ ਅਕਾਲ ਜੀ।
ਆ ਦੋ ਤਿੰਨ ਗੱਲਾਂ ਗਈਆਂ ਨੇ ਵੀਰੇ, ਸਹੀ ਨੇ ਨਾ?
ਤੁਸੀਂ ਜਿਹੜੀ ਜਿਹੜੀ ਗੱਲ ਕਹੀ ਹੈ, ਮੈਂ ਦੁਬਾਰਾ ਰਿਪੀਟ ਕਰ ਦਿੰਦਾ।
ਹਾਂਜੀ ਹਾਂ,
ਸਾਡੇ ਕੋਲ ਜਿੰਨੀਆਂ ਕਾਰਸ ਨੇ, ਸਾਰੀਆਂ ਸਰਟੀਫਾਈਡ ਕਾਰਸ ਨੇ।
ਹਾਂਜੀ,
ਦਸ ਹਜ਼ਾਰ ਕਿਲੋਮੀਟਰ ਦੀ ਵਾਰੰਟੀ ਨਾਲ ਦੇਵਾਂਗੇ, ਰਿਟਰਨ ਗਾਰੰਟੀ ਦੇਵਾਂਗੇ।
ਹੂੰ,
ਦੋਨੋਂ ਕੀਜ਼, ਬੈਗ, ਬੁਕਲੇਟ, ਸਾਰਾ ਕੁਝ ਜਿੱਦਾਂ ਤੁਸੀਂ ਨਵੀਂ ਕਾਰ ਦਾ ਲੈਂਦੇ ਹੋ, ਸਾਰਾ ਕੁਝ ਤੁਹਾਨੂੰ ਅਵੇਲੇਬਲ ਮਿਲੇਗਾ।
ਠੀਕ ਹੈ ਜੀ,
ਆਲਮੋਸਟ ਆਲਮੋਸਟ ਸਾਰੀਆਂ ਹੀ ਕਾਰਾਂ ਦੀ ਸਰਵਿਸ ਡਨ ਹੈ, ਤੁਹਾਨੂੰ ਸਰਵਿਸ ਵੀ ਕਰਾਉਣ ਦੀ ਜ਼ਰੂਰਤ ਨਹੀਂ ਹੈਗੀ।
ਓਕੇ ਓਕੇ,
ਠੀਕ ਹੈ, ਲੋਨ ਫੈਸਿਲਿਟੀ ਸਾਡੇ ਕੋਲ ਅਵੇਲੇਬਲ ਹੈ ਤੇ ਤੁਸੀਂ ਅਗਰ ਟ੍ਰਾਂਜ਼ਿਟ ਕਰਾਉਣੀ ਹੈ, ਘਰੇ ਛੁਡਵਾਉਣੀ ਤਾਂ ਗੱਡੀ ਘਰੇ ਵੀ ਡ੍ਰੌਪ ਹੋ ਜਾਏਗੀ ਜੀ।
ਹੂੰ, ਲਓ ਜੀ। ਤੇ ਬਈ ਜਦ ਮੈਂ ਸਭ ਤੋਂ ਪਹਿਲਾਂ ਉਰੋਂ ਸਟਾਰਟ ਕਰਿਆ ਸੀ ਕਹਿਣਾ ਵੀ ਅੱਜ ਉਹ ਕਾਰਾਂ ਨੇ ਜਿਨ੍ਹਾਂ ਤੁਹਾਨੂੰ ਟਰਾਈ ਲੈਣ ਦੀ ਵੀ ਲੋੜ ਨਹੀਂ ਪੈਣੀ, ਤੇ ਉਹਨਾਂ 'ਚ ਪਹਿਲੀ ਕਾਰ ਆਪਣੇ ਲਵੇ ਆ ਆ ਗਈ ਮਰਸੀਡੀਜ਼ ਦੀ। ਕਿਹੜੀ ਹੈ ਵੀਰੇ ਇਹ?
ਮਰਸੀਡੀਜ਼ ਦਾ ਸੀ ਕਲਾਸ ਹੈ। ਅਸੀਂ ਸਭ ਤੋਂ ਪਹਿਲਾਂ ਤਾਂ ਖੜੀ ਕੀਤੀ ਹੈ ਕਿ ਸਭ ਤੋਂ ਛੋਟੇ ਬਜਟ ਵਾਲੀ ਗੱਡੀ ਆਪਾਂ ਸਭ ਤੋਂ ਪਹਿਲਾਂ ਦਿਖਾ ਦਈਏ ਨਾ ਜੀ।
ਛੋਟੇ ਬਜਟ ਦੀ ਲਗਜ਼ਰੀ ਕਾਰ, ਠੀਕ ਹੈ ਜੀ।
ਜੀ ਜੀ ਔਰ ਕਾਰ ਬਜਟ ਛੋਟਾ ਹੈ, ਲੇਕਿਨ ਕੰਡੀਸ਼ਨ ਵਾਈਜ਼ ਕਾਰ ਬਿਲਕੁਲ ਨਵੀਂ ਵਰਗੀ ਹੈ, ਕਾਰ 'ਚ ਕੋਈ ਕਮੀ ਨਹੀਂ ਹੈਗੀ।
ਹਾਂਜੀ ਹਾਂ, ਓਕੇ, ਹਾਂਜੀ ਹਾਂ, ਲਓ ਜੀ ਚੈੱਕ ਕਰ ਲਓ, ਕਾਰ ਬਹੁਤ ਸੋਹਣੀ ਆ।
ਇਹਦਾ ਸੀ ਕਲਾਸ ਮਰਸੀਡੀਜ਼ ਹੈ ਜੀ ਇਹ, ਸੀ ਟੂ ਟਵੰਟੀ, ਦੋ ਹਜ਼ਾਰ ਤੇਰਾਂ ਮਾਡਲ ਹੈ, ਲੇਕਿਨ ਕੰਡੀਸ਼ਨ ਤੇਰਾਂ ਵਾਲੀ ਨਹੀਂ ਹੈ ਜੀ ਕਾਰ ਦੀ।
ਹਾਂਜੀ ਹਾਂ, ਹੂੰ ਹੂੰ ਹੂੰ, ਠੀਕ ਹੈ ਜੀ, ਓਕੇ, ਹਾਂਜੀ ਹਾਂ, ਓਕੇ ਓਕੇ।
ਕੰਡੀਸ਼ਨ ਵਾਈਜ਼ ਕਾਰ ਸਾਰੀ ਗੱਡੀ ਓਰੀਜਨਲ ਹੈ ਔਰ ਸਿਰਫ ਛਿਆਹਠ ਹਜ਼ਾਰ ਕਿਲੋਮੀਟਰ ਚੱਲੀ ਹੈ ਔਰ ਸਰਵਿਸ ਰਿਕਾਰਡ ਵੀ ਨਾਲ ਹੈ ਜੀ ਕਾਰ ਦਾ।
ਬਾਈ ਨੂੰ ਕਹਿੰਦੇ ਇੱਕ ਵਾਰ ਨੇੜੇ ਆਊਗਾ, ਮੈਂ ਦਿਖਾਊਂਗਾ ਥੋੜਾ ਜਿਹਾ ਨਾ। ਜਿਹੜੇ ਮੇਨ ਚੀਜ਼ਾਂ ਤੋਂ ਆਪਾਂ ਦੇਖਦੇ ਨੇ ਬਟਨ ਬੁਟਨ ਨਾ ਸਾਰੇ ਆਹ ਇਹ ਨਾ ਨਹੀਂ ਗੱਡੀਆਂ ਦੇ ਖਰਾਬ ਹੋਏ ਹੁੰਦੇ ਹੈਗੇ। ਆਹ ਚੈੱਕ ਕਰੋ, ਬਿਲਕੁਲ ਬ੍ਰੈਂਡ ਨਿਊ ਪਏ ਨੇ। ਆਹ ਸਾਰੀਆਂ ਚੀਜ਼ਾਂ ਨਾ ਬਹੁਤ ਵਧੀਆ ਪਿਆ, ਫਿਨਿਸ਼ਿੰਗ ਆ ਕਾਰ ਦੇ ਵਿੱਚ ਪੂਰੀ ਵਧੀਆ। ਵੀ ਜਿੱਦਾਂ ਮੈਂ ਤੁਹਾਨੂੰ ਸਟਾਰਟਿੰਗ 'ਚ ਕਿਹਾ ਬਾਈ, ਇਹ ਉਦਾਂ ਦੀ ਕਾਰ ਆ ਜਿਹਦੀ ਟਰਾਈ ਲੈਣ ਦੀ ਲੋੜ ਨਹੀਂ ਹੈਗੀ। ਕਾਰ ਬਿਲਕੁਲ ਨਵੀਂ, ਓਨਰ ਫਸਟ ਔਰ ਕੰਡੀਸ਼ਨ ਪੂਰੀ ਮਸਤ।
ਚੰਡੀਗੜ੍ਹ ਦਾ ਨੰਬਰ ਹੈ ਜੀ ਕਾਰ ਦਾ।
ਚੰਡੀਗੜ੍ਹ ਦਾ ਨੰਬਰ ਸਰ, ਪ੍ਰਾਈਸ ਕਾਰ ਦਾ
ਪ੍ਰਾਈਸ ਸਿਰਫ ਔਰ ਸਿਰਫ ਸੱਤ ਲੱਖ ਪਝੱਤਰ ਹਜ਼ਾਰ ਰੁਪਏ ਭਾਜੀ, ਓਨਲੀ ਤੇਰਾਂ ਮਾਡਲ
ਸੱਤ ਪਝੱਤਰ, ਤੇਰਾਂ ਮਾਡਲ, ਤੇਰਾਂ ਮਾਡਲ ਤੇ ਸੱਤ ਲੱਖ ਪਝੱਤਰ ਹਜ਼ਾਰ, ਓਨਰ ਫਸਟ ਬਾਈ।
ਜੀ।
ਅਗਲੀ ਆ ਗਈ ਆ ਰਾਇਲ ਬਲੂ ਕਲਰ ਕਹਦੀ ਆਪਾਂ ਇਹਨੂੰ।
ਹਾਂਜੀ ਹਾਂਜੀ ਤੁਸੀਂ ਇੱਕ ਵਾਰੀ ਫਰੰਟ ਤੋਂ ਦਿਖਾਓ ਜੀ ਕਾਰ ਦਾ, ਕਿਉਂਕਿ ਨਿਊ ਸ਼ੇਪ ਦੀ ਕਾਰ ਹੈ, ਫਰੰਟ ਤੋਂ ਪਤਾ ਲੱਗੇਗਾ।
ਹਾਂਜੀ ਹਾਂ, ਹਾਂਜੀ ਹਾਂ, ਠੀਕ ਹੈ,
ਨਿਊ ਸ਼ੇਪ ਹੈ ਜੀ, ਸੀ ਟੂ ਟਵੰਟੀ, ਦੋ ਹਜ਼ਾਰ ਅਠਾਰਾਂ ਮਾਡਲ ਕਾਰ, ਅਠਾਰਾਂ ਬਟਾ ਅਠਾਰਾਂ, ਸਤਾਰਾਂ ਬਟਾ ਅਠਾਰਾਂ ਨਹੀਂ ਹੈ, ਅਠਾਰਾਂ ਹੀ ਮਾਡਲ ਹੈ, ਅਠਾਰਾਂ ਦੀ ਮੈਨੂਫੈਕਚਰਿੰਗ ਹੈ।
ਹੂੰ ਹੂੰ, ਓਕੇ, ਹੂੰ ਹੂੰ ਹੂੰ, ਓਕੇ
ਕਾਰ ਬਿਲਕੁਲ ਨਵੀਂ ਕਿਉਂ ਲੱਗ ਰਹੀ? ਕਿਉਂਕਿ ਇਹ ਸਿਰਫ ਇਕੱਤੀ ਹਜ਼ਾਰ ਕਿਲੋਮੀਟਰ ਚੱਲੀ ਹੈ, ਓਨਲੀ ਇਕੱਤੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਕਾਰ ਹੈ ਔਰ ਇਕੱਤੀ ਹਜ਼ਾਰ ਚੱਲੀ ਦਾ ਪੂਰਾ ਸਰਵਿਸ ਰਿਕਾਰਡ ਤੁਹਾਨੂੰ ਨਾਲ ਦੇਵਾਂਗੇ ਜੀ, ਹਨਾ।
ਓਕੇ, ਹਾਂਜੀ ਹਾਂ, ਹਾਂਜੀ, ਠੀਕ ਹੈ ਜੀ, ਹਾਂ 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 ਹਾਂ,
ਦੋਨੋਂ ਚਾਬੀਆਂ, ਇਹਦਾ manual, bag, booklet, service record ਸਾਰਾ ਕੁਝ ਨਾਲ ਦੇਵਾਂਗੇ ਜੀ ਕਾਰ ਦਾ।
ਠੀਕ ਹੈ ਜੀ, ਹਾਂ ਹਾਂ ਹਾਂ, ਓਕੇ,
ਮਤਲਬ ਤੁਹਾਨੂੰ ਕੋਈ ਚੀਜ਼ ਦੀ ਕੋਈ ਕਮੀ ਨਹੀਂ ਰਹਿ ਜਾਏਗੀ। ਜਿੱਦਾਂ ਔਰ ਪੂਰੀ ਕਾਰ ਓਰੀਜਨਲ ਹੈ ਜੀ।
ਸਾਰੀ ਦੀ ਸਾਰੀ।
ਜੀ ਜੀ ਜੀ।
ਅੱਛਾ, ਕਿਹੜੇ ਰੇਟ 'ਚ ਮਿਲੂਗਾ ਆਪਾਂ ਨੂੰ?
ਇਹ ਡੀਜ਼ਲ ਇੰਜਨ ਹੈ ਜੀ, ਆਟੋਮੈਟਿਕ ਟਰਾਂਸਮਿਸ਼ਨ ਹੈ, ਸਨਰੂਫ ਵਾਲਾ ਮਾਡਲ ਹੈ, ਗਲਾਸ ਟੌਪ ਵਾਲਾ।
ਹੂੰ ਹੂੰ ਹਾਂਜੀ,
ਇਹ ਤੁਹਾਨੂੰ ਪ੍ਰਾਈਸ ਮਿਲੇਗਾ ਸਿਰਫ ਔਰ ਸਿਰਫ ਛੱਬੀ ਲੱਖ ਰੁਪਏ ਦੀ।
ਛੱਬੀ ਲੱਖ ਰੁਪਈਆਂ ਦੀ।
ਜੀ ਜੀ ਜੀ,
ਲਓ ਜੀ, ਛੱਬੀ ਲੱਖ ਰੁਪਏ। ਅੱਛਾ, ਫਾਈਨਾਂਸ ਦੀ ਫੈਸਿਲਿਟੀ ਤਾਂ ਹੈਗੀ ਆਪਣੇ ਲਵੇ?
ਬਿਲਕੁਲ ਹੈਗੀ ਹੈ ਸਰ।
ਔਰ ਜਿਵੇਂ ਛੱਬੀ ਲੱਖ ਦੀ ਕਾਰ ਹੈ ਤੇ ਕਿੰਨਾ ਕੁ ਫਾਈਨਾਂਸ ਹੋ ਜਾਣਾ?
ਇਸ ਕਾਰ ਤੇ ਤੁਸੀਂ ਅਠਾਈ ਲੱਖ ਲੋਨ ਲੈ ਸਕਦੇ ਹੋ ਜੀ।
ਓਕੇ,
ਤੁਹਾਡੀ ਪ੍ਰੋਫਾਈਲ ਅਲੱਗ ਅਲਾਉ ਕਰਦੀ, ਤੁਸੀਂ ਅਠਾਈ ਲੱਖ ਵੀ ਲੋਨ ਲੈ ਸਕਦੇ ਹੋ ਕਾਰ ਦੇ ਉੱਤੇ।
ਛੱਬੀ ਲੱਖ ਦੀ ਕਾਰ ਆ, ਲੋਨ ਕਰਾ ਦਾਂਗੇ ਅਠਾਈ ਲੱਖ ਰੁਪਈਆਂ ਦਾ, ਦੋ ਲੱਖ ਦੇ ਕੇ ਤੋਰਾਂਗੇ ਅਗਰ ਤੁਹਾਡੀ ਪ੍ਰੋਫਾਈਲ ਚੰਗੀ ਆ ਬਾਈ, ਠੀਕ ਹੈ।
ਹੂੰ ਹੂੰ ਜੀ।
ਅਗਲੀ ਆ ਗਈ ਆਪਣੇ ਲਵੇ, ਇਹਦੋਂ ਉੱਪਰਲਾ ਮਾਡਲ ਆ ਗਿਆ ਆਪਣਾ ਇਹ
ਇਹ ਫਿਰ ਮਰਸੀਡੀਜ਼ ਦਾ ਈ ਮਾਡਲ ਹੈ ਜੀ, ਈ ਕਲਾਸ ਹੈ, ਈ ਟੂ ਟਵੰਟੀ, ਦੋ ਹਜ਼ਾਰ ਉੱਨੀ ਮਾਡਲ ਹੈ ਜੀ ਕਾਰ ਦਾ।
ਈ। ਹਾਂਜੀ ਹਾਂ, ਠੀਕ ਹੈ ਜੀ। ਹਾਂਜੀ ਹਾਂ, ਠੀਕ ਹੈ ਜੀ।
ਇਹਦਾ ਮੋਹਾਲੀ ਦਾ ਨੰਬਰ ਹੈ ਤੇ ਨੰਬਰ ਵੀ ਬੜਾ ਅੱਛਾ ਲੱਗਿਆ, ਨੰਬਰ ਪੇਡ ਲੱਗਿਆ। ਬਟ ਇਹ ਕਾਰ ਜਿਹੜੀ ਹੈਗੀ ਹੈ ਨਾ, ਸੈਕੰਡ ਓਨਰ ਹੈ। ਆਪਾਂ ਇਸ ਕਰਕੇ ਇਹਦਾ ਪ੍ਰਾਈਸ ਤੁਹਾਨੂੰ ਘੱਟ ਕਰਕੇ ਹੀ ਦੇਵਾਂਗੇ, ਕਿਉਂਕਿ ਅਗਰ ਇਹ ਫਸਟ ਓਨਰ ਕਾਰ ਹੁੰਦੀ ਤੇ ਇਹ ਤੇਤੀ ਲੱਖ ਰੁਪਏ ਦੀ ਕਾਰ ਘੱਟ ਤੋਂ ਘੱਟ ਹੋਣੀ ਸੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਔਰ ਇਹਦਾ ਮਾਡਲ ਹੈਗਾ ਦੋ ਹਜ਼ਾਰ ਉੱਨੀ, ਓਨਰ ਸੀਰੀਜ਼ ਸੈਕੰਡ ਹੈ।
ਹੁਣ ਹਾਂਜੀ ਹਾਂ, ਓਕੇ, ਠੀਕ ਹੈ ਜੀ।
ਨੰਬਰ ਨਾਲ ਦਿਆਂਗੇ ਗੱਡੀ ਦਾ, ਨੰਬਰ ਪੇਡ ਵੀ ਤੁਹਾਨੂੰ ਨਾਲ ਦੇਵਾਂਗੇ ਤੇ ਪ੍ਰਾਈਸ ਦਾ ਦੇਵਾਂਗੇ ਤੁਹਾਨੂੰ ਸਿਰਫ ਔਰ ਸਿਰਫ ਸਾਢੇ ਉਨੱਤੀ ਲੱਖ ਰੁਪਏ ਜੀ।
ਸਾਢੇ ਉਨੱਤੀ ਲੱਖ ਰੁਪਈਆਂ ਦੀ।
ਜੀ ਜੀ ਜੀ। ਅੰਦਰੋਂ ਗੱਡੀ ਦਿਖਾ ਦਿਓ।
ਅੱਛਾ, ਅਗਰ ਫਸਟ ਓਨਰ ਹੁੰਦੀ ਕਾਰ ਫਿਰ ਫਿਰ ਤੇਤੀ ਲੱਖ ਰੁਪਈਆਂ ਦੀ।
ਫਿਰ ਤੇਤੀ ਲੱਖ ਰੁਪਏ ਦੀ ਕਾਰ ਸੀ ਜੀ ਇਹ।
ਲਓ ਜੀ, ਚਾਰ ਲੱਖ ਰੁਪਏ ਦਾ ਆਪਾਂ ਕਹਦੀਏ ਵੀ ਡੈਪਰੀਸੀਏਸ਼ਨ ਪਏਗੀ ਸਿਰਫ ਇੱਕ ਓਨਰ ਵਧਣ ਕਰਕੇ।
ਉਹਨਾਂ ਉਹ ਵੀ ਇੱਕੋ ਹੀ ਫੈਮਿਲੀ 'ਚ ਨਾਮ ਹੋਈ ਹੈ ਕਾਰ ਜੀ, ਬਾਹਰ ਨਹੀਂ ਕਿਤੇ ਨਾਮ ਹੋਈ ਜੀ।
ਹਾਂਜੀ ਹਾਂ, ਠੀਕ ਹੈ ਜੀ। ਓਏ ਹੋਏ ਹੋਏ, ਅੰਦਰੋਂ ਫੀਲ ਜਿਵੇਂ ਜਹਾਜ਼ ਦੇ ਕਾਕਪਿਟ 'ਚ ਬਹਿ ਗਏ ਹੁੰਦੇ ਨਾ, ਉਹ ਬਿਜ਼ਨਸ ਕਲਾਸ 'ਚ ਬਹਿ ਗਏ ਹੁੰਦੇ ਜਿੱਦਾਂ ਆਪਾਂ, ਉਹ ਫੀਲ ਹੈ ਕਾਰ ਦੇ ਵਿੱਚ, ਹਨਾ।
ਐਸ ਜੀ ਜੀ ਜੀ, ਬਿਲਕੁਲ ਸਰ, ਬਿਲਕੁਲ ਜੀ। ਡੀਜ਼ਲ ਇੰਜਨ ਹੈ, ਆਟੋਮੈਟਿਕ ਟਰਾਂਸਮਿਸ਼ਨ ਹੈ, ਗਲਾਸ ਟੌਪ ਵਾਲਾ ਮਾਡਲ ਹੈ ਜੀ।
ਹਾਂਜੀ ਹਾਂ, ਸਨਰੂਫ ਦਿਖਾ ਦੇ ਇੱਕ ਵਾਰ ਬਈ, ਸਨਰੂਫ ਦਿਖਾ ਮੇਰਾ ਬਾਈ ਬਣ ਕੇ ਅੱਗੇ ਤੇ ਕਾਰ ਸਾਰੀਆਂ ਕਾਰਾਂ ਸਨਰੂਫ ਦਿਖਾ ਦਿਆ ਕਰ ਤੇ ਕੰਡੀਸ਼ਨ ਦੇਖੋ।
ਬਹੁਤ ਹੀ ਪਿਆਰੀ ਕਾਰ ਹੈ ਜੀ, ਅੰਦਰੋਂ ਦਿਖਾਓ। ਹੂੰ
ਆਏ ਹਾਏ ਹਾਏ ਬਾਈ, ਮੈਂ ਕਿਹਾ ਯਾਰ ਉਨੱਤੀ ਲੱਖ ਰੁਪਈਆਂ ਦੇ ਵਿੱਚ ਤੁਹਾਨੂੰ ਬਾਈ ਕਰੋੜ ਵਾਲਾ ਫੀਲ ਮਿਲ ਰਿਹਾ, ਤਾਂ ਇਹ ਕਾਰ ਵੀ ਤੁਸੀਂ ਲੈ ਜਾ ਸਕਦੇ।
ਬਿਲਕੁਲ ਮਿਲੇਗਾ ਸਰ।
ਅੱਛਾ, ਕੋਈ ਕੰਮ ਖਰਚਾ ਬਿਲਕੁਲ ਨਹੀਂ?
ਨਹੀਂ ਨਹੀਂ ਨਹੀਂ, ਆਪਣੀ ਕਿਸੇ ਵੀ ਕਾਰ 'ਚ ਕੋਈ ਕੰਮ ਖਰਚਾ ਨਹੀਂ ਹੁੰਦਾ ਭਾਜੀ।
ਠੀਕ ਹੈ ਜੀ।
ਜੀ
ਹੂੰ ਹੂੰ ਤੇ ਬਾਕੀ ਬਈ ਨਾ ਆਪਣੇ ਮਿੱਤਰਾਂ ਨੂੰ ਪਤਾ ਹੀ ਹੈ ਵੀ ਫਰੈਂਡਸ ਕਾਰ ਲਾਈਨ ਤੋਂ ਕਿੱਦਾਂ ਦੀ ਕਾਰ ਮਿਲਦੀ ਆ। ਮੈਨੂੰ ਮੰਨ ਕੇ ਚੱਲੋ ਵੀ ਇਹਨਾਂ ਨੂੰ ਜੇ ਸੌ ਬੰਦਾ ਮਿਲਦਾ ਨਾ, ਸੌ ਚੋਂ ਦਸ ਪੰਦਰਾਂ ਬੰਦੇ ਜਿਹੜੇ ਲਗਜ਼ਰੀ ਕਾਰਾਂ ਮਤਲਬ ਵੀ ਜਿਨ੍ਹਾਂ ਨੂੰ ਹੁੰਦਾ ਵੀ ਅੰਦਰ ਹੋਣਾ, ਤਾਂ ਉਹ ਮੈਨੂੰ ਪੁੱਛਦੇ ਜ਼ਰੂਰ ਆ, ਫਰੈਂਡਸ ਕਾਰ ਲਾਈਨ ਤੇ ਨਾ ਟੌਪ ਦੀਆਂ ਕਾਰਾਂ ਮਿਲਦੀਆਂ, ਉਹ ਕਹਿੰਦੇ ਜ਼ਰੂਰ ਆ ਯਾਰ।
ਜੀ ਜੀ।
ਮਤਲਬ ਇਹ ਫੀਲ ਆਉਂਦਾ ਵੀ ਉਰੇ ਆ ਕੇ ਵੀ ਵਧੀਆ ਕਾਰਾਂ ਨੇ।
ਤੁਹਾਡੀ ਵੀਡੀਓਜ਼ ਦੇ ਵਿੱਚ ਸਾਡੇ ਕੋਲ ਅਪਰੋਕਸੀਮੇਟ ਕਈ ਸਾਰੇ ਐਨ ਆਰ ਆਈ ਜੁੜੇ ਨੇ ਜੀ, ਕਈ ਡਿਫੈਂਸ ਪਰਸਨ ਜੁੜੇ ਹੈ।
ਹਾਂਜੀ ਹਾਂ, ਓਕੇ,
ਮਤਲਬ ਆਪਾਂ ਨੇ ਕਦੇ ਕਿਸੇ ਨੂੰ ਕੰਪਲੇਂਟ ਨਹੀਂ ਆਉਣ ਦਿੱਤੀ। ਇਹ ਸਾਡੀ ਗਰੰਟੀ ਹੈ ਜੀ, ਸਾਡਾ ਜਿਹੜਾ ਕਸਟਮਰ ਇੱਕ ਵਾਰੀ ਕਾਰ ਲੈ ਕੇ ਜਾਂਦਾ ਉਹ ਰਿਪੀਟ ਜ਼ਰੂਰ ਆਉਂਦਾ ਆਪਣੇ ਕੋਲ ਜੀ।
ਹਾਂਜੀ ਹਾਂ, ਠੀਕ ਆ ਜੀ। ਲਓ ਜੀ, ਇਹ ਐਕਟੀਵਿਟੀ ਐਡੀਸ਼ਨ ਆ ਗਿਆ ਆਪਣੇ ਲਈ।
ਬਹੁਤ ਜ਼ਰੂਰ ਹੈ, ਕਨਫਰਮ ਹੈ, ਰਿਪੀਟ ਆਏਗਾ ਹੀ ਆਏਗਾ ਸਰ। ਸਰ ਐਕਚੁਅਲੀ ਸਾਡੇ ਕੋਲ ਨਾ, ਤੁਸੀਂ ਕਹੋਗੇ ਸਾਨੂੰ ਤੁਸੀਂ ਮਰਸੀਡੀਜ਼ ਦਿਖਾਈ ਜਾ ਰਹੇ ਹੋ।
ਹਾਂਜੀ ਹਾਂ,
ਮੈਂ ਪਹਿਲਾਂ ਤੁਹਾਨੂੰ ਮਰਸੀਡੀਜ਼ ਦਿਖਾ ਰਿਹਾ, ਫਿਰ ਤੁਹਾਨੂੰ B M W ਦਿਖਾਵਾਂਗਾ, ਫਿਰ ਤੁਹਾਨੂੰ ਮੈਂ ਆਡੀਜ਼ ਦਿਖਾਵਾਂਗਾ, ਮਤਲਬ ਤੁਹਾਨੂੰ ਮੈਂ ਸਾਰੇ ਬ੍ਰਾਂਡ ਦਿਖਾਵਾਂਗਾ।
ਹਾਂਜੀ ਹਾਂ, ਆਡੀ ਦਿਖਾਵਾਂਗੇ।
ਸਾਡੇ ਕੋਲ ਜੈਗੁਆਰ ਵੀ ਮਿਲੇਗੀ, ਪੋਰਸ਼ੇ ਮਿਲੇਗੀ, ਸਾਰੀਆਂ ਗੱਡੀਆਂ ਮਿਲਣਗੀਆਂ ਜੀ।
ਠੀਕ ਹੈ ਜੀ, ਓਕੇ, ਹਾਂ ਹਾਂ,
ਜੀ। ਇਹ ਸਰ ਮਰਸੀਡੀਜ਼ ਦਾ G L A ਦੋ ਸੌ C D I ਹੈ।
ਠੀਕ ਹੈ ਜੀ।
ਮਤਲਬ ਇਹ ਸਭ ਤੋਂ ਜ਼ਿਆਦਾ ਆਈ ਕੈਚਿੰਗ ਕਾਰ ਇਸ ਟਾਈਮ ਸ਼ੋਰੂਮ 'ਚ ਲੱਗ ਰਹੀ, ਕਿਉਂਕਿ ਰੈੱਡ ਕਲਰ ਦੀ ਕਾਰ ਇੱਕ ਅਲੱਗ ਹੀ ਮਤਲਬ ਐਨਹਾਂਸ ਕਰਦੀ ਹੈ, ਕਲਰ ਹੀ ਬੜਾ ਪਿਆਰਾ ਹੈ।
ਹਾਂ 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 ਹਾਂ, ਸਹੀ ਗੱਲ ਹੈ ਜੀ। ਹੂੰ ਹੂੰ ਹੂੰ
ਰੈੱਡ ਕਲਰ ਦੀ ਕਾਰ ਹੈ, ਬਲੈਕ ਇੰਟੀਰੀਅਰ ਹੈ ਕਾਰ ਦਾ।
ਠੀਕ ਹੈ ਜੀ।
ਬਾਕੀ ਇੰਟੀਰੀਅਰ ਦੇਖੋ ਕਾਰ ਦਾ, ਬਿਲਕੁਲ ਹੀ ਜਿਵੇਂ ਨਵਾਂ ਪਿਆ ਹੁੰਦਾ।
ਲਓ ਜੀ। ਹੂੰ ਹੂੰ
ਬਸ ਇਹ ਹੈ ਵੀ ਕਿ ਕਾਰ ਅਸੀਂ ਅੰਦਰੋਂ ਪਾਲਿਸ਼ ਨਹੀਂ ਕਦੀ ਵੀ ਕਰਦੇ, ਕਿ ਬਹੁਤ ਸਾਰੇ ਪਰਸਨ ਅੰਦਰੋਂ ਗੱਡੀਆਂ ਪਾਲਿਸ਼ਾਂ ਕਰਨ ਲੱਗ ਜਾਂਦੇ ਆ, ਫਿਰ ਉਹ ਗੱਡੀ ਖਰਾਬ ਹੁੰਦੀ ਹੈ ਅੰਦਰੋਂ ਦੀ।
ਓਕੇ, ਹੂੰ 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 ਓਕੇ ਜੀ।
ਅੰਦਰੋਂ ਪਾਲਿਸ਼ ਕਦੀ ਨਹੀਂ ਕਰਨੀ ਚਾਹੀਦੀ ਕਾਰ। ਅੰਦਰੋਂ ਜਿਵੇਂ ਹੈ ਉਹਨੂੰ ਐਜ਼ it is ਰੱਖਣਾ ਚਾਹੀਦਾ, ਜੈਨੂਅਨ ਲੁੱਕ ਦੇ ਵਿੱਚ, ਜੋ ਓਰੀਜਨਲ ਲੁੱਕ ਹੈ ਕਾਰ ਦੀ, ਹੈ ਨਾ ਜੀ।
ਲਓ ਜੀ। ਹੂੰ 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 ਲਓ ਜੀ, ਕਾਰ ਪੂਰੀ ਵਧੀਆ ਪਈ ਆ ਤੇ ਤੁਹਾਡੇ ਸਾਹਮਣੇ ਆ G L A.
ਇਸ G L A ਦੋ ਸੌ C D I, diesel engine, automatic transmission, glass top ਵਾਲਾ ਮਾਡਲ ਹੈ ਜੀ ਇਹ।
ਹਾਂਜੀ ਹਾਂ, ਠੀਕ ਹੈ ਜੀ।
ਤੇ ਇਹਦੇ ਅਲੋਇਜ਼ ਦੇਖੋ ਬੜੇ ਪਿਆਰੇ ਆ ਕਾਰ ਦੇ, ਵੱਡੇ ਅਲੋਏ ਆਉਂਦੇ ਆ, ਇਸ ਕਰਕੇ ਇਹਦੀ ਗਰਾਊਂਡ ਕਲੀਅਰੈਂਸ ਵੀ ਨਾਰਮਲ ਗੱਡੀ ਨਾਲੋਂ ਜ਼ਿਆਦਾ ਹੁੰਦੀ
ਹੂੰ ਜ਼ਿਆਦਾ ਆ। ਲਓ ਜੀ, ਇੱਕ ਵਾਰ ਮੇਰਾ ਵੀਰ ਫੇਰ ਆਪਾਂ ਕਹਿੰਦਾ ਉਹਨੂੰ ਉੱਪਰੋਂ ਦਿਖਾ ਦੇ ਹਨਾ, ਕਿਉਂਕਿ ਫੀਲ ਬੜਾ ਆਉਂਦਾ ਜਦੋਂ ਸਨਰੂਫ ਨਾ ਖੁੱਲਦਾ, ਰਾਤ ਨੂੰ ਤਾਰੇ ਦਿਖਦੇ ਆ, ਜਦੋਂ ਪਹਾੜਾਂ 'ਚ ਜਾ ਕੇ ਪਤਾ ਲੱਗਦਾ ਉੱਤੇ ਨੂੰ, ਜਦੋਂ ਕੁਦਰਤ ਦੇ ਨਜ਼ਾਰੇ ਲੈਂਦੇ ਨਾ ਆਪਾਂ, ਮਜ਼ਾ ਵੱਖਰਾ ਆਉਂਦਾ।
ਹੈ। ਜੀ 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 ਸੋ ਕਾਰ ਇਹ ਸਿਰਫ ਅੱਸੀ ਹਜ਼ਾਰ ਕਿਲੋਮੀਟਰ ਚਲੀ ਹੈ, ਸਿੰਗਲ ਹੈਂਡ ਡਰਿਵਨ ਹੈ।
ਹਾਂਜੀ ਹਾਂ।
ਪ੍ਰਾਈਸ ਬਹੁਤ ਹੀ ਪਿਆਰਾ ਦਵਾਂਗੇ ਜੀ, ਇਸ ਪ੍ਰਾਈਸ 'ਚ ਕੋਈ ਕਾਰ ਨਹੀਂ ਦੇ ਸਕਦੇ।
ਹੂੰ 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 ਅੱਛਾ,
ਆਪਾਂ ਦਵਾਂਗੇ ਸਿਰਫ ਚੌਦਾਂ ਲੱਖ ਪਝੱਤਰ ਹਜ਼ਾਰ ਰੁਪਏ ਦੀ ਕਾਰ।
ਚੌਦਾਂ ਪਝੱਤਰ ਦੀ।
ਮਾਰਕੀਟ 'ਚ ਸੋਲਾਂ ਸਤਾਰਾਂ ਲੱਖ ਰੁਪਏ ਦੀ ਕਾਰ ਹੈ ਜੀ, ਦੋ ਹਜ਼ਾਰ ਸਤਾਰਾਂ ਮਾਡਲ ਕਾਰ,
ਠੀਕ ਆ। ਲਓ ਜੀ, ਆਪਾਂ ਕਹਦੀਏ ਸਤਾਰਾਂ ਲੱਖ ਵਾਲੀ ਕਾਰ ਤੁਹਾਨੂੰ ਆਪਾਂ ਪੰਦਰਾਂ ਲੱਖ ਰੁਪਏ ਤੱਕ ਦੇ ਰੇਟ 'ਤੇ ਦੇ ਦੇ, ਚੌਦਾਂ ਲੱਖ ਪਝੱਤਰ ਹਜ਼ਾਰ, ਪੱਚੀ ਹਜ਼ਾਰ ਦਾ ਹੋਰ ਮਤਲਬ ਕਦੀ ਡਿਸਕਾਊਂਟ ਆਪਣਾ।
ਚੌਦਾਂ ਪਝੱਤਰ ਜੀ।
ਲਓ ਜੀ, ਰੇਟ ਵਧੀਆ,
ਤੇ ਪ੍ਰਾਈਸ ਇੰਨਾ ਵਧੀਆ ਦੇ ਦਿੱਤਾ, ਤੁਹਾਨੂੰ ਪ੍ਰਾਈਸ ਪੁੱਛਣ ਦੀ ਦੁਬਾਰਾ ਲੋੜ ਹੀ ਨਹੀਂ ਹੈਗੀ।
ਪੁੱਛਣ ਦੀ ਲੋੜ ਹੀ ਨਹੀਂ ਪੈਣੀ। ਅੱਛਾ, ਇਹਦੇ ਤੇ ਫਾਈਨਾਂਸ ਕਿੰਨਾ ਕਰਾ ਦਾਂਗੇ ਆਪਾਂ ਸਾਰਾ?
ਆਓ ਪੇਮੈਂਟ ਤੋਂ ਲੈ ਜਾਓ, ਸਾਰਾ ਲੋਨ ਹੋ ਜਾਏਗਾ ਜੀ। ਜੀ
ਲਓ ਜੀ, ਚੌਦਾਂ ਲੱਖ ਪਝੱਤਰ ਹਜ਼ਾਰ ਦੀ ਕਾਰ ਆ ਤੇ ਪੰਦਰਾਂ ਲੱਖ ਦਾ ਲੋਨ ਕਰਾ ਦਾਂਗੇ। ਇੱਕ ਵਾਰ ਵਿਜ਼ਿਟ ਕਰੋ ਤੁਸੀਂ ਬਾਈ, ਹਨਾ।
ਕਰਾ ਦਾਂਗੇ, ਹੋ ਜਾਏਗਾ ਸਰ, ਹੋ ਜਾਏਗਾ।
ਤੇ ਆਹ B M W ਦਿਖਾ ਦਈਏ, ਇਹ ਕਿਹੜੇ ਮਾਡਲ ਆ ਆਪਣੇ ਲਈ?
ਚਲੋ ਹੁਣ B M W ਦਿਖਾ ਦਿੰਦੇ ਜੀ। ਇਹ B M W X one ਦਾ ਦੋ ਹਜ਼ਾਰ ਉੱਨੀ ਮਾਡਲ ਹੈ ਜੀ। ਇਹ M Sport ਹੈ, ਸਿੰਗਲ ਹੈਂਡ ਚੱਲੀ ਹੋਈ ਹੈ, ਸਤੱਤਰ ਹਜ਼ਾਰ ਚੱਲੀ ਹੈ, ਡੀਜ਼ਲ ਹੈ, ਆਟੋਮੈਟਿਕ ਹੈ ਤੇ ਗਲਾਸ ਟੌਪ ਵਾਲਾ ਮਾਡਲ ਹੈ ਜੀ ਇਹ, ਹਨਾ, ਪੈਨੋਰਾਮਿਕ ਰੂਫ ਹੈ।
ਹਾਂਜੀ ਹਾਂਜੀ ਹੂੰ ਹੂੰ ਹਾਂਜੀ ਹਾਂ। ਲਓ ਦਿਖਾਓ ਮੇਰਾ ਬਾਈ, ਸਨਰੂਫ ਵਗੈਰਾ ਸਾਰਾ ਕੁਝ ਦਿਖਾ ਦਿਓ। ਓਕੇ ਰਿਪੋਰਟ ਕਾਰ।
ਇਹਦਾ ਤੁਹਾਨੂੰ ਸਟੀਅਰਿੰਗ ਵੀ ਡਿਫਰੈਂਟ ਮਿਲੇਗਾ।
ਇਹ ਉਹ ਐਮ ਸਪੋਰਟ ਦਾ।
ਇਹ ਪੈਡਲ ਸ਼ਿਫਟਰ ਐਮ ਸਪੋਰਟ ਹੈ ਜੀ, ਇਹਦਾ ਪੈਡਲ ਸ਼ਿਫਟਰ ਹੈ, ਇਹਦੀ ਸੀਟਾਂ ਵੀ ਡਿਫਰੈਂਟ ਹੈ, ਥਾਈ ਰੈਸਟ ਵਾਲੀ ਸੀਟਸ ਇਹਦੀਆਂ ਕਾਰ ਦੀਆਂ, ਠੀਕ ਹੈ ਨਾ।
ਹਾਂ ਹੂੰ ਠੀਕ ਹੈ ਜੀ,
ਡੀਜ਼ਲ ਇੰਜਨ ਹੈ, ਆਟੋਮੈਟਿਕ ਹੈ, ਉੱਪਰ ਗਲਾਸ ਟੌਪ ਹੈ ਕਾਰ ਦਾ।
ਓਕੇ। ਹਾਂਜੀ ਹਾਂ।
ਐਮ ਸਪੋਰਟ ਵਾਲੀ ਕਾਰ ਦੀ ਪਰਫਾਰਮੈਂਸ ਹੀ ਡਿਫਰੈਂਟ ਹੈ ਭਾਜੀ, ਸੜਕ ਤੇ ਇਹ ਕਾਰ ਮਿਲਦੀ ਬੜੀ ਘੱਟ ਹੈ, ਮਤਲਬ ਡਿਮਾਂਡ ਵਾਲੀ ਕਾਰ ਹੈ ਤੇ ਕੋਸਟਲੀ ਹੈ ਦੂਜੀ ਗੱਡੀ ਨਾਲੋਂ, ਤੇ ਇਸ ਕਰਕੇ ਮਤਲਬ ਹਰ ਇੱਕ ਦੇ ਹੱਥ ਦੀ ਗੱਡੀ ਨਹੀਂ ਹੈਗੀ ਇਹ।
ਹੂੰ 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 ਠੀਕ ਹੈ ਜੀ। ਹਾਂਜੀ। ਹੂੰ ਹੂੰ ਮਾਡਲ ਦੋ ਹਜ਼ਾਰ ਉੱਨੀ।
ਪਰ ਪ੍ਰਾਈਸ ਆਪਾਂ ਬਹੁਤ ਫਾਇਦਾ ਕਰਾਉਣ ਵਾਲੇ ਹਾਂ ਜੀ ਇਸ।
ਹਾਂਜੀ, ਅੱਛਾ।
ਦੋ ਹਜ਼ਾਰ ਉੱਨੀ ਮਾਡਲ ਕਾਰ ਹੈ, ਨਵੀਂ ਕਾਰ ਅਠਵੰਜਾ ਕੁ ਲੱਖ ਰੁਪਏ ਦੀ ਹੈ, ਆਪਾਂ ਤੁਹਾਨੂੰ ਸਿਰਫ ਔਰ ਸਿਰਫ ਬਾਈ ਲੱਖ ਰੁਪਏ 'ਚ ਕਾਰ ਦੇ ਦੇਣੀ ਹੈ ਜੀ।
ਹਾਂ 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 ਓਕੇ।
ਬਾਈ ਲੱਖ ਰੁਪਏ 'ਚ ਉੱਨੀ ਮਾਡਲ ਗੱਡੀ ਜੀ,
ਨਵੀਂ ਅਠਵੰਜਾ ਲੱਖ ਰੁਪਈਆਂ ਦੀ ਤੇ ਹੁਣ ਹੈਗੀ ਬਾਈ ਲੱਖ ਰੁਪਏ ਦੀ। ਫਾਈਨਾਂਸ ਕਿੰਨਾ ਕਰਾ ਦਾਂਗੇ ਫਾਰਾ?
ਪੂਰਾ ਪੂਰਾ ਲੋਨ ਹੋ ਜਾਏਗਾ ਜੀ ਕਾਰ ਬਾਈ
ਲਓ ਜੀ ਬਾਈ, ਬਾਈ ਲੱਖ ਰੁਪਈਆਂ ਦੀ ਕਾਰ, ਬਾਈ ਲੱਖ ਦੀ ਕਾਰ ਔਰ ਬਾਈ ਲੱਖ ਦਾ ਹੀ ਲੋਨ ਕਰਾ ਦਾਂਗੇ, ਦੋ ਹਜ਼ਾਰ ਉੱਨੀ ਮਾਡਲ ਐਮ ਸਪੋਰਟ ਦੇ ਵਿੱਚ ਬਾਈ, ਹਨਾ।
ਜੀ।
ਤੇ ਅਗਲੀ ਆ ਗਈ ਆਹ ਆਪਣੇ ਲਈ, ਇਹ ਕਿਹੜਾ ਮਾਡਲ ਹੈ?
ਪਰ ਪਰ ਲੋਨ ਜਿਹੜਾ ਤੁਸੀਂ ਤੁਹਾਨੂੰ ਕਹਿ ਰਹੇ ਆ ਜਾਂ ਦੱਸ ਰਹੇ ਆ ਨਾ, ਉਹਦੀ ਖਾਸੀਅਤ ਹੈ ਕਿ ਤੁਹਾਡੇ ਡਾਕੂਮੈਂਟਸ ਅਲਾਓ ਕਰਨੇ ਚਾਹੀਦੇ ਆ ਬਾਈ ਲੱਖ ਦਾ ਲੋਨ ਲੈਣ ਵਾਸਤੇ।
ਹਾਂ ਪੂਰੇ। ਹਾਂ
ਇਹ ਨਹੀਂ ਕਿ ਤੁਸੀਂ ਰਿਟਰਨ ਵੀ ਨਹੀਂ ਫਾਈਲ ਕਰਦੇ, ਤੁਹਾਡਾ ਬਿਜ਼ਨਸ ਵੀ ਕੋਈ ਨਹੀਂ ਹੈਗਾ, ਤਾਂ ਉਹਦੇ 'ਚ ਲੋਨ ਨਹੀਂ ਹੁੰਦਾ।
ਹਾਂ ਹਾਂ, ਸਹੀ ਗੱਲ ਹੈ।
ਲੋਨ ਹੋਏਗਾ, ਤੁਹਾਡੀਆਂ ਰਿਟਰਨਾਂ ਹੋਣੀ ਚਾਹੀਦੀਆਂ, ਬੈਂਕ ਸਟੇਟਮੈਂਟ ਹੋਣੀ ਚਾਹੀਦੀ ਛੇ ਮਹੀਨੇ ਦੀ ਪ੍ਰੋਪਰ, ਕੋਈ ਸਿਬਲ ਇਸ਼ੂ ਨਹੀਂ ਹੋਣਾ ਚਾਹੀਦਾ, ਕੋਈ ਚੈੱਕ ਬਾਉਂਸਿੰਗ ਨਹੀਂ ਹੋਣੀ ਚਾਹੀਦੀ।
ਹੂੰ ਹੂੰ
ਪ੍ਰੋਫਾਈਲ ਅੱਛੀ ਹੈ ਤਾਂ ਤੁਹਾਨੂੰ ਪੂਰਾ ਲੋਨ ਦਵਾ ਦਾਂਗੇ ਜੀ।
ਸਾਰਾ ਕੁਝ ਹੈ। ਠੀਕ ਹੈ ਜੀ ਬਾਈ, ਪ੍ਰੋਫਾਈਲ ਵਧੀਆ ਤਾਂ।
ਜੀ ਇਹ ਵੀ ਐਕਸ ਵਨ ਮਾਡਲ ਹੈ ਜੀ, ਦੋ ਹਜ਼ਾਰ ਉੱਨੀ ਮਾਡਲ ਹੈ, ਬਟ ਇਹ ਨਾਨ ਐਮ ਸਪੋਰਟ ਹੈ।
ਲਓ, ਆਹ ਇਹ ਕਿਹੜਾ ਮਾਡਲ ਹੈ? ਓਕੇ। ਹਾਂਜੀ ਹਾਂ,
ਇਹ ਗੱਡੀ ਚੱਲੀ ਹੈ ਉਣਾਸੀ ਹਜ਼ਾਰ ਸਿਰਫ, ਠੀਕ ਹੈ।
ਠੀਕ ਹੈ ਜੀ।
ਚੰਡੀਗੜ੍ਹ ਦਾ ਰਜਿਸਟ੍ਰੇਸ਼ਨ ਹੈ, ਸੌ ਪਰਸੈਂਟ ਓਰੀਜਨਲ ਕਾਰ ਹੈ ਜੀ, ਕਿਤੋਂ ਚੀਜ਼ ਰੀਪੇਂਟ ਨਹੀਂ ਪੂਰੀ ਕਾਰ ਦੇ ਵਿੱਚ।
ਹਾਂ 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 ਠੀਕ ਹੈ ਜੀ।
ਤੇ ਅੰਦਰੋਂ ਇੰਟੀਰੀਅਰ ਦਿਖਾ ਦਿਓ ਇਹਦਾ, ਬੇਜ ਕਲਰ ਦਾ ਇੰਟੀਰੀਅਰ ਹੈ, ਡੀਜ਼ਲ ਇੰਜਨ ਹੈ, ਆਟੋਮੈਟਿਕ ਟਰਾਂਸਮਿਸ਼ਨ ਹੈ।
ਹੂੰ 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 ਹੂੰ
ਇਹ ਵੀ ਸੇਮ ਉਦਾਂ ਹੀ ਗਲਾਸ ਟੌਪ ਵਾਲਾ ਮਾਡਲ ਹੈ ਜੀ ਇਹਦਾ, ਪੈਨੋਰਾਮਿਕ ਰੂਫ ਹੈ ਕਾਰ ਦੇ ਵਿੱਚ ਜੀ।
ਠੀਕ ਹੈ ਜੀ। ਓਕੇ। ਲਓ ਬਾਈ, ਮਜ਼ਾ ਆ ਜੂ ਕਾਰ ਦੇਖ ਕੇ।
ਓਰੀਜਨਲ ਕੰਡੀਸ਼ਨ ਦੀ ਗੱਡੀ ਹੈ,
ਤੇ ਇਹ ਹੈਗੀ ਆ ਰੋਇਲ ਬਲੂ ਕਲਰ ਦੀ, ਤੇ ਇਹ ਹੈਗੀ ਆ ਦੋ ਹਜ਼ਾਰ ਉੱਨੀ ਮਾਡਲ, ਗਿਆਰ੍ਹਵੇਂ ਮਹੀਨੇ ਦੀ ਹੈ ਨਾ?
ਰਾਇਲ ਬਲੂ ਕਲਰ ਦੀ ਕਾਰ ਹੈ ਜੀ ਇਹ। ਉੱਨੀ ਸੇਮ ਦੋ ਹਜ਼ਾਰ ਉੱਨੀ ਮਾਡਲ, ਗਿਆਰਾਂ ਮਹੀਨੇ ਦੀ ਕਾਰ ਹੈ।
ਹੂੰ ਹੂੰ
ਇਹਦਾ ਪ੍ਰਾਈਸ ਬੜਾ ਘੱਟ ਹੈ ਜੀ, ਸਿਰਫ ਸਾਢੇ ਉੱਨੀ ਲੱਖ ਰੁਪਏ ਦੀ ਕਾਰ ਦੇ ਰਹੇ ਹਾਂ ਜੀ।
ਸਾਢੇ ਉੱਨੀ ਲੱਖ ਰੁਪਏ ਦੇ।
ਜੀ
ਇਹਦੇ ਫਾਈਨਾਂਸ ਕਿੰਨਾ ਕਰਾ ਦਾਂਗੇ?
ਫਾਈਨੈਂਸ ਇਸ ਤੇ ਪੂਰਾ ਹੀ ਹੋ ਜਾਏਗਾ ਜੀ, ਮਾਡਲ ਉੱਪਰ ਲੈਣਾ ਸਰ, ਇਹ ਉੱਚੇ ਮਾਡਲ ਹੈ ਜੀ ਕਾਰ।
ਓਕੇ, ਲਓ ਜੀ, ਸਾਡੇ ਲਵੇ ਨਾ ਅੱਸੀ ਪਰਸੈਂਟ ਕਾਰਾਂ ਇਦਾਂ ਦੀਆਂ ਜਿਹਦੇ ਤੇ ਤੁਹਾਡਾ ਸਾਰੇ ਦਾ ਸਾਰਾ ਫਾਈਨਾਂਸ ਹੋ ਜਾਊਗਾ, ਬਸ ਬਕਾਇਦਾ ਸਿਬਲ ਤੁਹਾਡਾ ਟੌਪ ਹੋਣਾ ਚਾਹੀਦਾ ਬਾਈ, ਹਨਾ?
ਹੋ ਜਾਏਗਾ ਜੀ। ਜੀ ਜੀ।
ਤੇ ਅਗਲੀ ਆ ਗਈ ਆਪਣੇ ਲਵੇ ਆਡੀ, ਇਹ ਮਾਡਲ ਜੀ?
Audi Q three Quattro ਹੈ ਜੀ ਇਹ, ਆਲ ਵੀਲ ਡਰਾਈਵ, ਦੋ ਹਜ਼ਾਰ ਸੋਲਾਂ ਮਾਡਲ ਹੈ, ਨਿਊ ਸ਼ੇਪ ਦੀ।
ਕੁਆਤਰੋ। ਹਾਂਜੀ ਹਾਂ। ਹਾਂਜੀ ਹਾਂ।
ਤੇ ਇੱਕ ਵਾਰੀ ਗੱਡੀ ਨੂੰ ਬਾਹਰੋਂ ਇੰਟੀਰੀਅਰ ਦਿਖਾ ਦਿਓ ਜੀ ਕਾਰ ਦਾ, ਫਿਰ ਐਕਸਟੀਰੀਅਰ ਦਿਖਾ ਦਿਓ, ਸਾਰਾ ਕੁਝ ਦਿਖਾ ਦਿਓ ਬਾਹਰੋਂ ਅੰਦਰੋਂ।
ਠੀਕ ਹੈ ਜੀ। ਇਹ ਵੀ ਲੋਕਲ ਨੰਬਰ ਦੀ ਕਾਰ ਆ ਆਪਣੀ, ਐਚ ਆਰ ਸੱਤਰ।
ਇਹ ਹਰਿਆਣਾ ਰਜਿਸਟ੍ਰੇਸ਼ਨ ਹੈ ਸਰ, ਸਿੰਗਲ ਹੈਂਡ ਚੱਲੀ ਹੋਈ ਹੈ ਔਰ ਚੱਲੀ ਵੀ ਸਿਰਫ ਇਹ ਚੱਲੀ ਹੈ ਜੀ ਛਿਹੱਤਰ ਹਜ਼ਾਰ ਕਿਲੋਮੀਟਰ, ਛਿਹੱਤਰ ਹਜ਼ਾਰ ਕਿਲੋਮੀਟਰ ਚੱਲੀ ਹੈ।
ਹਾਂਜੀ ਹਾਂ, ਛਿਹੱਤਰ ਹਜ਼ਾਰ ਕਿਲੋਮੀਟਰ। ਲਓ ਜੀ ਬਾਈ।
ਬਹੁਤ ਹੀ ਪਿਆਰੀ ਕਾਰ ਹੈ ਜੀ, ਡਰਾਈਵ ਪਰਫਾਰਮੈਂਸ ਬਹੁਤ ਅੱਛੀ ਹੈ ਕਾਰ ਦੀ।
ਹੂੰ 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 ਠੀਕ ਹੈ ਜੀ।
ਅਸੀਂ ਪਰਸਨਲੀ ਕਾਫੀ ਚਲਾਈ ਹੈ ਇਹ ਵਾਲੀ ਕਾਰ।
ਹੂੰ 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 ਹੂੰ
ਤੇ ਇਹਦਾ ਨੰਬਰ ਹਰਿਆਣਾ ਦਾ, ਫਸਟ ਓਨਰ ਕਾਰ ਹੈ, ਬੇਜ ਇੰਟੀਰੀਅਰ ਹੈ, ਇਹ ਵੀ same diesel automatic glass top ਦੇ ਨਾਲ ਕਾਰ ਹੈ ਜੀ।
ਹੂੰ ਹੂੰ ਠੀਕ ਹੈ ਜੀ ਬਾਈ।
ਜੀ ਜੀ
ਲਓ ਜੀ, ਸਾਡੇ ਲਵੇ ਸਾਰੀਆਂ ਕਾਰਾਂ ਸਨਰੂਫ ਵਾਲੀਆਂ, ਕੋਈ ਇੱਕ ਕੋਈ ਇੱਕ ਸਿੰਗਲ ਕਾਰ ਵੀ ਇਦਾਂ ਦੀ ਨਹੀਂ ਹੈਗੀ ਜਿਹਦਾ ਸਨਰੂਫ ਨਾ ਹੋਵੇ ਔਰ ਉਹ ਆਟੋਮੈਟਿਕ ਨਾ ਹੋਵੇ ਬਾਈ, ਹਨਾ?
ਜੀ ਜੀ ਸਾਰੀਆਂ ਜੀ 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 ਬਿਲਕੁਲ ਸਰ।
ਅੱਛਾ, ਇਹਦੇ ਪੈਸੇ ਸੀ ਕਾਰ ਦੇ
ਇਹਦਾ ਪ੍ਰਾਈਸ ਸਿਰਫ ਔਰ ਸਿਰਫ ਤੇਰਾਂ ਲੱਖ ਔਰ ਪੱਚੀ ਹਜ਼ਾਰ ਰੁਪਏ ਦੀ ਕਾਰ ਮਿਲ ਜਾਏਗੀ ਜੀ।
ਤੇਰਾਂ ਲੱਖ ਪੱਚੀ ਹਜ਼ਾਰ ਰੁਪਈਆਂ ਦੇ ਵਿੱਚ। ਠੀਕ ਹੈ ਜੀ ਬਾਈ, ਬਹੁਤ ਵਧੀਆ ਰੇਟ ਦੇ ਵਿੱਚ ਕਾਰ ਆ।
ਜੀ ਬਿਲਕੁਲ ਸਰ ਜੀ ਜੀ ਹੋ ਜਾਏਗਾ ਸਰ, ਇਸ ਤੇ ਵੀ ਦਸ ਲੱਖ ਆਰਾਮ ਨਾਲ ਹੋ ਜਾਏਗਾ ਜੀ।
ਅੱਛਾ, ਫਾਈਨਾਂਸ ਹੋ ਜਾਣਾ ਦਸ ਲੱਖ ਰੁਪਈਆਂ ਦਾ? ਦਸ ਲੱਖ ਦਾ ਫਾਈਨਾਂਸ ਹੋ ਜਾਊਗਾ ਇਹ ਤੇ ਤਿੰਨ ਲੱਖ ਰੁਪਏ ਦੇ ਕੀ ਕਾਰ ਲੈ।
ਜੀ ਜੀ
ਕਰੇਟਾ ਆ ਗਈ ਆਪਣੀ, ਇਹ ਵੀ ਇਹ ਵੀ ਤੁਹਾਡੀ ਉਹ ਆ ਆਪਣੀ ਸਨਰੂਫ ਵਾਲੀ, ਚੰਡੀਗੜ੍ਹ ਨੰਬਰ ਦੀ।
ਸਰ, ਇਹ ਵੀ ਸਾਡੇ ਕੋਲ ਤਾਂ ਹੀ ਖੜੀ ਹੈ ਕਿਉਂਕਿ ਇਹ ਕਾਰ ਲਗਜ਼ਰੀ ਕਾਰਾਂ ਦੇ ਵਿੱਚ ਖੜਨ ਲਾਇਕ ਹੈਗੀ ਹੈ ਜੀ, ਕਿਉਂਕਿ ਇਸ ਕਾਰ ਦਾ ਟੌਪ ਮਾਡਲ ਹੈ ਜੀ ਔਰ ਇਹ 'ਚ ਗਲਾਸ ਟੌਪ, ਸਾਨੂੰ ਤੁਹਾਨੂੰ ਪੈਨੋਰਾਮਿਕ ਰੂਫ ਮਿਲੇਗਾ, ਮੈਨੂਅਲ ਟਰਾਂਸਮਿਸ਼ਨ ਦਾ, ਪੈਟਰੋਲ ਹੈ ਤੇ ਚੱਲੀ ਸਿਰਫ ਚਾਲੀ ਹਜ਼ਾਰ ਕਿਲੋਮੀਟਰ ਹੈ ਜੀ।
ਠੀਕ ਹੈ। ਹੂੰ ਹੂੰ ਠੀਕ ਹੈ ਜੀ। ਚਾਲੀ ਹਜ਼ਾਰ, ਇਹ ਪੈਟਰੋਲ ਹੈ ਨਾ?
ਪੈਟਰੋਲ, ਚੰਡੀਗੜ੍ਹ ਨੰਬਰ, ਸਿਰਫ ਚਾਲੀ ਹਜ਼ਾਰ ਚੱਲੀ ਹੋਈ ਗੱਡੀ, ਕਿਤੋਂ ਵੀ ਕੋਈ ਚੀਜ਼ ਰੀਪੇਂਟ ਨਹੀਂ, ਕੋਈ ਸਕ੍ਰੈਚ ਨਹੀਂ, ਕੋਈ ਕੁਝ ਵੀ ਨਹੀਂ, ਨਥਿੰਗ, ਲਾਈਕ ਨਿਊ ਕਾਰ ਹੈ ਜੀ।
ਹਾਂਜੀ ਹਾਂ। ਹਾਂਜੀ ਹਾਂ। ਠੀਕ ਹੈ ਜੀ। ਠੀਕ ਹੈ।
ਬਹੁਤ ਰੇਅਰ ਮਿਲੇਗੀ ਜੀ ਕਾਰ ਤੁਹਾਨੂੰ, ਬਹੁਤ ਹੀ ਘੱਟ ਮਿਲੇਗੀ, ਕਿਉਂਕਿ ਮੈਨੂਅਲ ਹੈ, ਇਸ ਕਰਕੇ ਜੀ ਮਾਈਲੇਜ ਵੀ ਜ਼ਿਆਦਾ ਗੱਡੀ ਦੀ ਦੂਜੀ ਗੱਡੀ ਨਾਲੋਂ ਨਾ।
ਹੂੰ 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 ਠੀਕ ਹੈ। ਠੀਕ ਹੈ ਬਾਈ, ਇੱਕ ਕਾਰ ਹੈ ਜਿਹੜੀ ਆਪਣੇ ਕੋਲ ਮੈਨੂਅਲ ਹੈ।
ਬਸ ਜੀ ਬਸ, ਹਾਂਜੀ।
ਠੀਕ ਹੈ ਜੀ। ਹੂੰ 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 ਹੂੰ
ਤੇ ਇਹ ਕਾਰ ਵੀ ਜਿਹੜੀ ਹੈਗੀ ਆ, ਨਵੀਂ ਤਾਂ ਕੋਸਟਲੀ ਪੈਂਦੀ ਹੈ, ਉੱਨੀ ਕੁ ਲੱਖ ਰੁਪਏ ਦੇ ਆਸ-ਪਾਸ ਕਾਸਟ ਕਰਦੀ ਹੈ ਨਾ, ਤੇ ਆਪਾਂ ਇਹ ਕਾਰ ਦੇਵਾਂਗੇ ਸਿਰਫ ਤੇਰਾਂ ਲੱਖ ਰੁਪਏ ਦੀ ਕਾਰ ਜੀ।
ਉੱਨੀ ਲੱਖ ਰੁਪਈਆਂ ਦੀ, ਤੇ ਹੁਣ ਤੇਰਾਂ ਲੱਖ ਰੁਪਈਆਂ ਦੀ।
ਹਾਂਜੀ, ਬਹੁਤ ਨੋਮੀਨਲ ਜਿਹਾ ਪ੍ਰਾਈਸ ਹੈ, ਇਹਦਾ ਵੀ ਹੋ ਜਾਏਗਾ ਲੋਨ
ਇਹ ਤੇ ਫਾਈਨਾਂਸ ਦਸ ਲੱਖ ਰੁਪਈਆਂ ਦਾ, ਦਸ ਲੱਖ, ਤਿੰਨ ਲੱਖ ਰੁਪਏ ਦੇ ਕੇ ਬਾਈ ਕਾਕੀ ਫਾਈਨਾਂਸ ਕਰਾ ਦਾਂਗੇ।
ਜੀ।
ਆਹ ਕਾਰ ਦੇਖਣ ਤੋਂ ਪਹਿਲਾਂ ਇਹਦੇ ਨਾਲ ਪਹਿਲਾਂ ਅਲਾਏ ਚੈੱਕ ਕਰ ਲਓ ਬਾਈ। ਆਏ ਹਾਏ, ਮਜ਼ਾ ਆ ਜਾਣਾ।
ਹਾਂ, ਹਰ ਇੱਕ ਬੰਦਾ ਇਹਦੇ ਅਲੋਏ ਤੇ ਡਿੱਗਦਾ ਜੀ।
ਕਈ ਹਾਂ, ਕਈ ਲੋਕ ਕੀ ਕਰਦੇ ਨੇ, ਇੱਕ ਜਿਵੇਂ ਹੁਣ ਆਪਣੇ ਸਕਾਰਪੀਓ ਦਾ ਕਰੇਜ਼ ਜ਼ਿਆਦਾ, ਇਦਾਂ ਦੇ ਅਲਾਏ ਸਕਾਰਪੀਓ 'ਚ ਬਹੁਤ ਜਾਂਦੇ ਨੇ, ਹਨਾ?
ਹਾਂਜੀ ਹਾਂ, ਬਿਲਕੁਲ ਜੀ।
ਸਕਾਰਪੀਓ ਦੇ ਵਿੱਚ ਕਈ ਕਾਰਾਂ ਦੇ ਮਤਲਬ ਵੀ ਪਾਉਂਦੇ ਨੇ ਇਹ।
ਇਹ ਗੱਡੀ ਅਲੋਇਜ਼ ਕਰਕੇ ਬਹੁਤ ਜੱਚ ਰਹੀ ਹੈ ਇਹ ਕਾਰ ਜੀ, ਬਹੁਤ ਹੀ ਜ਼ਿਆਦਾ ਸੋਹਣੀ ਲੱਗ ਰਹੀ ਹੈ ਜੀ ਇਹ।
ਸਹੀ ਗੱਲ ਹੈ। ਇਹ ਕਾਰ ਹੈ ਕਿਹੜੀ ਹੈ?
ਇਹ Audi A four the top model S line ਹੈ ਜੀ ਇਹ, ਚੰਡੀਗੜ੍ਹ ਦੇ ਨੰਬਰ ਦੀ ਸਿੰਗਲ ਹੈਂਡ ਚੱਲੀ ਹੋਈ ਕਾਰ ਹੈ ਜੀ, ਚੰਡੀਗੜ੍ਹ ਦੇ ਸ਼ੋਰੂਮ ਚੋਂ ਨਿਕਲੀ ਹੋਈ ਸਿੰਗਲ ਹੈਂਡ ਕਾਰ ਹੈ।
ਠੀਕ ਹੈ ਜੀ। ਓਕੇ, ਆ ਜਾਓ ਤੁਹਾਨੂੰ ਅੰਦਰ ਦਿਖਾਵਾਂ।
ਬਹੁਤ ਪਿਆਰੀ ਕਾਰ ਹੈ ਜੀ, ਅੰਦਰੋਂ ਇੰਟੀਰੀਅਰ ਵਿੱਚ
ਦੂਜੀ ਏ ਫੋਰ ਦੇ ਨਾਲੋਂ ਤਾਂ ਨਾ ਇਹ ਹੰਡਰਡ ਪਰਸੈਂਟ ਚੇਂਜ ਹੈ ਇਹ, ਹਨਾ ਜੀ?
ਬਹੁਤ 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 ਫਰਕ ਹੈ ਜੀ, ਬਹੁਤ ਫਰਕ ਹੈ
ਲਓ ਜੀ, ਹੰਡਰਡ ਪਰਸੈਂਟ ਚੇਂਜ ਹੈ।
ਜੀ।
ਇਹਦੀ ਵਿੰਡੋ ਕੀ ਆਪਣਾ ਅੰਦਰੋਂ interior, dashboard, steering A to Z।
ਇਹਦੇ ਡੋਰ ਓਪਨਰ ਵੀ ਦੇਖੋ ਜੀ ਡਿਫਰੈਂਟ ਹੈ, ਹਨਾ, ਤੇ ਅੰਦਰੋਂ ਦੀ ਸੀਟਸ ਵਗੈਰਾ ਹਰ ਇੱਕ ਚੀਜ਼ ਮਤਲਬ।
ਹੂੰ, ਸਹੀ ਗੱਲ ਹੈ ਜੀ। ਸਨਰੂਫ ਵਗੈਰਾ ਦੇਖੋ, ਐਨ ਓਕੇ ਰਿਪੋਰਟ ਬਈ, ਪੂਰੀ ਵਧੀਆ, ਮਤਲਬ ਵੀ ਬਣਦੀ ਥਣਦੀ ਕਾਰ ਬਣਾਤੀ।
ਹਾਂ ਜੀ
ਆਡੀ ਨੇ ਸੋਚਿਆ ਵੀ ਹਨਾ ਏ ਫੋਰ ਨੂੰ ਕੋਟ ਪੈਂਟ ਪ੍ਰੋਪਰ ਪਾਇਆ ਜਾਵੇ।
ਭਾਜੀ, ਇਹਦੀ ਡਰਾਈਵ ਬਹੁਤ ਪਿਆਰੀ ਹੈ, ਬਹੁਤ ਲਾਈਟ ਵੇਟ ਚੱਲਦੀ ਹੈ ਕਾਰ, ਪਿਕਅਪ ਬਹੁਤ ਅੱਛੀ ਹੈ ਔਰ ਮਾਈਲੇਜ ਵੀ ਬਹੁਤ ਅੱਛੀ ਕਾਰ ਦੀ, ਉੱਨੀ ਵੀਹ ਦੇ ਆਸ-ਪਾਸ ਹੀ ਮਾਈਲੇਜ ਦਿੰਦੀ ਹੈ ਜੀ ਕਾਰ।
ਹਾਂ ਹਾਂਜੀ ਹਾਂ। ਹੂੰ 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 ਸਹੀ ਗੱਲ ਹੈ ਜੀ। ਦੇ ਦੀ ਇਹੀ।
ਹਾਂਜੀ ਹਾਂਜੀ ਹਾਂਜੀ।
ਓਕੇ। ਅੱਛਾ, ਮਾਡਲ
ਇਹ ਪੈਂਤੀ T D I technology ਹੈ ਜੀ ਕਾਰ ਦੀ, ਮਾਡਲ ਦੋ ਹਜ਼ਾਰ ਉੱਨੀ ਹੈ ਜੀ, ਚੰਡੀਗੜ੍ਹ ਦਾ ਨੰਬਰ ਹੈ।
ਉੱਨੀ। ਹਾਂਜੀ,
ਮਤਲਬ ਜੋ ਪ੍ਰਾਈਸ ਮੈਂ ਦੇਣ ਵਾਲਾ, ਮੈਂ ਚੈਲੰਜ ਹੈ ਜੀ, ਪੂਰੇ ਚੰਡੀਗੜ੍ਹ 'ਚ ਕੋਈ ਨਹੀਂ ਦੇ ਸਕਦਾ ਜੀ ਇਸ ਕਾਰ ਦਾ।
ਠੀਕ ਆ। ਚੰਡੀਗੜ੍ਹ ਹਿੱਲ ਜੂ ਰੇਟ ਸੁਣ ਕੇ।
ਮੈਂ ਕਹਿੰਦਾ ਇਸ ਕਾਰ ਦਾ ਮਾਰਕੀਟ ਪ੍ਰਾਈਸ ਹੈ ਚੰਡੀਗੜ੍ਹ ਦੇ ਵਿੱਚ ਤੇਈ ਤੋਂ ਚੌਵੀ ਲੱਖ ਰੁਪਏ ਪ੍ਰਾਈਸ ਹੈ ਉੱਨੀ ਮਾਡਲ।
ਤੇ ਹੁਣ
ਮੈਂ ਤੁਹਾਨੂੰ ਦਵਾਂਗਾ ਉੱਨੀ ਲੱਖ ਪਝੱਤਰ ਹਜ਼ਾਰ ਰੁਪਏ ਦੀ ਕਾਰ ਹੈ ਜੀ, ਉੱਨੀ ਸੌ ਸੱਤਰ।
ਉੱਨੀ ਲੱਖ ਪਝੱਤਰ ਹਜ਼ਾਰ ਦੀ। ਲਓ ਜੀ, ਤੇਈ ਤੋਂ ਚੌਵੀ ਲੱਖ ਰੁਪਏ ਦਾ ਰੇਟ ਆ ਮਾਰਕੀਟ ਦਾ, ਤੇ ਹੁਣ ਆਪਾਂ ਲਗਭਗ ਚਾਰ ਲੱਖ ਰੁਪਏ ਦਾ ਡਿਸਕਾਊਂਟ ਆ ਕਾਰ ਦੇ ਉੱਤੇ ਸਾਡੇ ਐਂਡ ਤੋਂ। ਆਹ ਰੇਟ ਤੁਹਾਨੂੰ ਕਿਸੇ ਪਾਸੇ ਮਿਲਦਾ ਹੀ ਨਹੀਂ ਬਈ, ਹਨਾ? ਤੇ ਇਹ ਨੰਬਰ ਵੀ ਇਹਦਾ ਚੰਡੀਗੜ੍ਹ ਦਾ, ਕੋਈ ਬਾਹਰਲਾ ਨੰਬਰ ਵੀ ਨਹੀਂ ਹੈਗਾ ਬਈ।
ਜੀ ਜੀ ਬਿਲਕੁਲ ਬਿਲਕੁਲ ਸਰ, ਬਿਲਕੁਲ।
ਨਵੀਂ ਕਾਰ, ਬਿਲਕੁਲ ਨਵੀਂ। ਅੱਛਾ, ਆਡੀ ਆਪਣਾ B M W ਮਿਲਦੀ ਨਹੀਂ।
ਇਹਨੂੰ ਵੀ ਲੱਭ ਲਓ ਜੀ, ਇਹਦੇ ਨਾਲ ਦੀ ਕਾਰ ਮਿਲ ਜਾਏ ਕਿਸੇ ਕੋਲ, ਕਿਸੇ ਕੋਲ ਨਹੀਂ ਮਿਲੇ ਇਹਦੇ ਨਾਲ ਦੀ ਕਾਰ ਜੀ।
ਹੂੰ ਸਾ ਠੀਕ ਹੈ ਜੀ।
ਇਹ ਥ੍ਰੀ ਸੀਰੀਜ਼ ਹੈ ਜੀ, ਇਹ ਹੰਡਰਡ ਪਰਸੈਂਟ ਲੋਨ ਹੋ ਜਾਏਗਾ ਇਸ ਤੇ ਵੀ, ਆਡੀ ਤੇ ਵੀ ਪੂਰਾ ਲੋਨ ਹੋ ਜਾਏਗਾ
ਸਾਰਾ ਉਹ ਤੇ ਵੀ ਹੰਡਰਡ ਪਰਸੈਂਟ ਲੋਨ, ਇਹ ਤੇ ਵੀ ਹੰਡਰਡ ਪਰਸੈਂਟ ਲੋਨ।
ਇਸ ਤੇ ਵੀ।
ਆ ਲਾਲ ਖੜੀ ਹੈ, ਇਹ ਤੇ ਵੀ ਹੰਡਰਡ ਪਰਸੈਂਟ ਲੋਨ। ਉਹ ਪਿੱਛੇ B M W ਖੜੀ ਹੈ, ਉਹ ਤੇ ਵੀ ਹੰਡਰਡ ਪਰਸੈਂਟ ਲੋਨ। ਆ ਨਾਲ ਖੜੀ ਹੈ, ਇਹ ਤੇ ਵੀ ਹੰਡਰਡ ਪਰਸੈਂਟ ਲੋਨ। ਤੇ ਬਈ ਗੱਲ ਕਰਾਂ, ਸਾਡੇ ਲਵੇ ਅੱਸੀ ਪਰਸੈਂਟ ਕਾਰਾਂ ਨੇ ਜਿਨ੍ਹਾਂ ਤੇ ਹੰਡਰਡ ਪਰਸੈਂਟ ਲੋਨ ਹੋ ਜੂ, ਐਲੀਜੀਬਿਲਟੀ ਹੋਣੀ ਚਾਹੀਦੀ ਹੈ ਬਸ।
ਕਾਰਨ ਹੰਡਰਡ ਪਰਸੈਂਟ ਦਾ ਇਹ ਹੈ ਜੀ, ਇਹ ਕਾਰਾਂ ਦੇ ਮਾਡਲ ਉੱਚੇ ਹੈ, ਪ੍ਰਾਈਸ ਅਸੀਂ ਬਹੁਤ ਘੱਟ ਦੇ ਰਹੇ ਹਾਂ, ਠੀਕ ਹੈ।
ਹੂੰ ਹੂੰ ਹਾਂਜੀ ਹਾਂ,
ਇਹਦੇ ਲਈ ਪ੍ਰਾਈਸ ਜਿਹੜਾ ਲੋਨ ਹੈ ਇਸ ਲਈ ਉਹ ਵਿੱਚ ਐਡਜਸਟ ਹੋ ਜਾਂਦਾ ਹੈ, ਆ ਜਾਂਦਾ ਵਿੱਚ।
ਹੋ ਜਾਂਦਾ।
ਹਾਂਜੀ,
ਠੀਕ ਹੈ ਜੀ। ਅੱਛਾ, ਇਹ B M W ਕਿਹੜੀ ਆ ਗਈ ਆਪਣੇ ਲਵੇ?
ਇਹਦਾ ਮਾਡਲ ਦੋ ਹਜ਼ਾਰ ਵੀਹ ਹੈ ਜੀ।
ਹਾਂਜੀ,
ਇਹ ਤਿੰਨ ਸੌ ਵੀਹ ਡੀ ਲਗਜ਼ਰੀ ਲਾਈਨ ਹੈ ਜੀ ਕਾਰ ਦਾ।
ਠੀਕ ਹੈ ਜੀ,
ਮਤਲਬ ਇਹ ਕਾਰ ਤਾਂ ਕੁਝ ਮਤਲਬ ਅਲੱਗ ਹੀ ਪਰਫਾਰਮੈਂਸ ਹੈ ਇਹਦੀ।
ਅਲੱਗ ਹੈ।
ਡਰਾਈਵ ਬੜਾ ਪਿਆਰਾ ਹੈ। ਕੋਈ B M W ਦਾ ਜਿਹੜਾ ਡਰਾਈਵ ਹੁੰਦਾ ਹਮੇਸ਼ਾ ਹੀ ਮੈਨਲੀ ਡਰਾਈਵ ਹੁੰਦਾ ਕਾਰ ਦਾ।
ਹਾਂਜੀ ਹਾਂ।
ਇਹਦਾ ਮੀਟਰ ਚੈੱਕ ਕਰੋ ਗੱਡੀ ਦਾ, ਕਿੰਨਾ ਸੋਹਣਾ ਮੀਟਰ ਹੈ ਕਾਰ ਦਾ, ਬੜਾ ਪਿਆਰਾ ਡਿਜੀਟਲ ਮੀਟਰ ਹੈ ਇਹ।
ਹੂੰ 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 ਠੀਕ ਹੈ ਜੀ।
ਔਰ ਇਹ ਨਿਊ ਸ਼ੇਪ ਦੇ ਵਿੱਚ ਹੈ। ਇਹਦੀਆਂ ਸੀਟਸ ਬੜੀਆਂ ਪਿਆਰੀਆਂ ਬਰਾਊਨ ਕਲਰ ਦੇ ਵਿੱਚ, ਸਿੰਗਲ ਹੈਂਡ ਚੱਲੀ ਹੋਈ, ਸਿਰਫ ਸੱਤਰ ਹਜ਼ਾਰ ਚੱਲੀ ਹੋਈ ਕਾਰ ਹੈ ਜੀ।
ਹੂੰ, ਠੀਕ ਹੈ ਜੀ।
ਡਰਾਈਵ, ਪਿਕਅਪ, ਪਰਫਾਰਮੈਂਸ 'ਚ ਕੋਈ ਕਮੀ ਨਹੀਂ।
Okay
diesel engine, automatic transmission, ਪਿਛਲੇ ਪਾਸੇ ਲਾਈਟਾਂ ਲੂਟਾਂ ਬਹੁਤ ਪਿਆਰੀਆਂ ਕਾਰ ਦੀਆਂ।
ਓਕੇ।
ਇਹਦੀ ਲੁੱਕ ਬਹੁਤ ਸੋਹਣੀ ਹੈ ਗੱਡੀ ਦੀ।
ਹੂੰ, ਲਓ ਜੀ ਬਾਈ, ਚੈੱਕ ਕਰ ਲਓ।
ਤੁਸੀਂ ਉਹ ਕਹਿ ਰਹੇ ਸੀ ਨਾ ਮੈਨੂੰ ਉਹ ਮੈਂ ਸੀ ਕਲਾਸ ਲੈਣਾ ਚਾਹੁੰਦਾ, ਮੈਂ ਕਹਿੰਦਾ ਤੁਸੀਂ ਆ B M W three series ਵੀ ਲਓਗੇ ਨਾ ਤਾਂ ਇਹ ਸੋਲਿਡ ਗੱਡੀ ਹੈ ਜੀ।
ਹਾਂਜੀ ਹਾਂ,
ਇਹ ਇਹ ਹੈ ਮਜ਼ਬੂਤ ਕਾਰ, ਮੈਨਲੀ ਕਾਰ ਜਿਹਨੂੰ ਆਪਾਂ ਕਹੀਏ, ਹੈ ਨਾ।
ਓਕੇ, ਠੀਕ ਹੈ। ਓਕੇ
ਤੇ ਜੇ ਨਵੀਂ ਲੈਣ ਜਾਂਦੇ ਹੋ ਤਾਂ ਛਿਆਹਠ ਲੱਖ ਰੁਪਏ ਦੇ ਆਸ-ਪਾਸ ਨਵੀਂ ਕਾਸਟ ਕਰਦੀ ਹੈ ਜੀ ਇਹ।
ਓਕੇ, ਮਸਕੂਲਿਨ ਗੱਡੀ ਹੈ, ਵਧੀਆ।
ਹਾਂਜੀ ਹਾਂਜੀ, ਬਹੁਤ ਸ਼ਾਨਦਾਰ ਗੱਡੀ ਜੀ, ਬੜੀ ਪਾਵਰਫੁਲ ਕਾਰ ਹੈ।
ਹਾਂ, ਅੱਛਾ, ਪ੍ਰਾਈਸ ਕਿੰਨਾ ਕਾਰ ਦਾ?
ਪਰ ਦੇਖੋ ਜੀ, ਨਵੀਂ ਕਾਰ ਛਿਆਹਠ ਲੱਖ ਰੁਪਏ ਦੀ ਹੈ, ਸਿਰਫ ਪੰਜ ਸਾਲ ਚੱਲੀ ਹੋਈ ਕਾਰ ਹੈ ਜੀ।
ਛਿਆਹਠ ਦੀ ਸਿਰਫ?
ਮੈਂ ਤੁਹਾਨੂੰ ਹਾਫ ਤੋਂ ਵੀ ਘੱਟ ਪ੍ਰਾਈਸ ਗੱਡੀ ਦੇਣ ਲੱਗਿਆ ਜੀ।
ਅੱਛਾ,
ਮੈਂ ਮੈਂ ਤੁਹਾਨੂੰ ਛੱਬੀ ਲੱਖ ਰੁਪਏ ਦੀ ਕਾਰ ਦੇ, ਛੱਬੀ ਲੱਖ ਰੁਪਏ ਤੁਹਾਡੀ ਕਾਰ ਹੋਏਗੀ।
ਛੱਬੀ ਲੱਖ ਰੁਪਏ ਦੇ। ਲਓ ਜੀ, ਛੱਬੀ ਲੱਖ ਰੁਪਈਆਂ ਦੇ ਵਿੱਚ ਕਾਰ ਮਿਲ ਜਾਣੀ ਹੈ ਤੁਹਾਨੂੰ ਬਾਈ ਮਿੱਤਰੋ, ਵੀਹ ਮਾਡਲ।
ਉੱਨੀ ਮਾਡਲ, ਵੀਹ ਮਾਡਲ,
ਫਾਈਨਾਂਸ ਹੋ ਜਾਊਗਾ ਕਿੰਨਾ?
ਫਾਈਨਾਂਸ ਹੋ ਜਾਏਗਾ ਜੀ ਪੂਰਾ।
ਸਾਰਾ? ਲਓ ਜੀ, ਸਾਰੇ ਦਾ ਸਾਰਾ।
ਹਾਂਜੀ,
ਅੱਛਾ, ਅਗਲੀ ਆ ਗਈ ਆਪਣੇ ਲਵੇ ਆ B M W, Audi Audi model.
Audi ਦੇ ਦਿੰਦੇ ਜੀ ਪਹਿਲਾਂ, ਹੈ ਨਾ। Audi ਹੈਗੀ ਹੈ ਜੀ ਇਹ ਦੋ ਹਜ਼ਾਰ ਸੋਲਾਂ ਮਾਡਲ।
ਠੀਕ ਹੈ ਜੀ, ਏ ਸਿਕਸ।
ਇਹ ਮੈਟ੍ਰਿਕਸ ਐਡੀਸ਼ਨ ਹੈ ਜੀ Audi A six। ਇਹਦੀਆਂ ਹੈਡਲਾਈਟਸ ਡਿਫਰੈਂਟ ਹੈ, ਬੰਪਰ ਗ੍ਰਿਲ ਬਿਲਕੁਲ ਡਿਫਰੈਂਟ ਹੈ, ਐਸ ਲਾਈਨ ਮਾਡਲ ਹੈ, ਅਲੋਇਜ਼ ਅਲੱਗ ਹੈ ਕਾਰ ਦੇ, ਅੰਦਰੋਂ ਇੰਟੀਰੀਅਰ ਡਿਫਰੈਂਟ ਹੈ ਜੀ ਕਾਰ ਦਾ।
ਹਾਂਜੀ ਹਾਂ। ਹੂੰ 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 ਹਾਂਜੀ ਹਾਂਜੀ। ਓਕੇ।
ਇਹ ਡੀਜ਼ਲ ਇੰਜਨ ਹੈ ਜੀ, ਆਟੋਮੈਟਿਕ ਟਰਾਂਸਮਿਸ਼ਨ ਹੈ।
ਹੂੰ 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 ਲਓ ਜੀ, ਚੈੱਕ ਕਰ ਲਓ, ਨਵੀਂ ਕਾਰ, ਨਵੀਂ ਕਹਦੀਏ ਨਾ ਉਹ ਕਾਰ ਆ ਬਈ।
ਦਰਵਾਜ਼ਾ ਖੋਲ੍ਹ ਕੇ ਅੰਦਰੋਂ ਦਿਖਾ ਦਿਓ ਜੀ ਕਾਰ, ਬਹੁਤ ਹੀ ਪਿਆਰੀ ਕਾਰ ਹੈ ਜੀ। ਅੰਦਰੋਂ ਦੇਖੋ ਗੱਡੀ ਬਿਲਕੁਲ। ਜੀ ਜੀ ਜੀ
ਬਸ ਆਪਾਂ ਕਹਦੀਏ ਵੀ ਸ਼ੋਰੂਮ ਸ਼ੋਰੂਮ ਕੰਡੀਸ਼ਨ ਕਾਰ ਹੈ ਬਸ।
ਜੀ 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 ਸ਼ੋਰੂਮ ਕੰਡੀਸ਼ਨ ਕਾਰ ਹੈ
ਕੱਪੜਾ ਕੱਪੜਾ ਵੀ ਲਾ ਲਾ ਕੇ ਦਵਾਂਗੇ ਆਪਾਂ, ਕੱਪੜਾ ਲਹਾਵਾਂਗੇ ਤੁਹਾਡਾ ਲਾਲ ਬਈ।
ਜੀ। ਜੀ ਬਿਲਕੁਲ ਸਰ,
ਠੀਕ ਆ, ਆਓ ਤੇ ਕੱਪੜਾ ਲਾਓ।
ਡਿਲੀਵਰੀ ਪੂਰੀ ਤਸੱਲੀ ਬਖਸ਼ ਦੇਵਾਂਗੇ ਸਰ। ਇਹ ਅਡਾਸ ਵਾਲਾ ਮਾਡਲ ਹੈ ਜੀ ਇਹ।
ਹਾਂ ਹਾਂ, ਠੀਕ ਹੈ।
ਇਹ ਪੈਂਤੀ T D I ਹੈ, ਮਾਡਲ ਦੋ ਹਜ਼ਾਰ ਸੋਲਾਂ, ਸਿੰਗਲ ਹੈਂਡ ਚੱਲੀ ਹੋਈ ਕਾਰ ਹੈ ਜੀ।
ਹਾਂਜੀ ਹਾਂ, ਠੀਕ ਹੈ ਜੀ,
ਬਹੁਤ ਹੀ ਪਿਆਰੀ ਕਾਰ ਹੈ, ਕੋਈ ਕਮੀ ਨਹੀਂ ਕਾਰ ਦੇ ਵਿੱਚ, ਇੱਕਦਮ ਨਵੀਂ ਵਰਗੀ ਕਾਰ।
ਠੀਕ ਹੈ ਜੀ।
ਪ੍ਰਾਈਸ ਵੀ ਦੇਵਾਂਗੇ ਸਪੈਸ਼ਲ, ਚੌਦਾਂ ਲੱਖ ਔਰ ਪਝੱਤਰ ਹਜ਼ਾਰ ਰੁਪਏ ਦੀ ਕਾਰ ਤੁਹਾਡੇ ਘਰੇ ਜਾਏਗੀ ਬਿਲਕੁਲ।
ਵਾਹ ਜੀ ਵਾਹ, ਸੋਲਾਂ ਮਾਡਲ, ਸੋਲਾਂ ਮਾਡਲ, ਰੇਟ ਚੌਦਾਂ ਲੱਖ ਤੇ ਪਚੱਤਰ ਹਜ਼ਾਰ।
ਚੌਦਾਂ ਲੱਖ, ਸੋਲਾਂ ਮਾਡਲ ਕਾਰ ਜੀ।
ਓਰੀਜਨਲ ਦਿਖਾਵਾਂ, ਹੈਪੀ, ਆ ਦਿਖਾ ਦੇ ਮੇਰਾ ਬਾਈ, ਆਹ ਚੈੱਕ ਕਰੋ, ਇੱਥੋਂ ਪਛਾਣ ਹੁੰਦੀ ਆ ਰੀਜਨਲ ਦੀ। ਆਹ ਚੈੱਕ ਕਰੋ, ਆਹ ਪੀਸ ਵੀ ਰੀਜਨਲ ਆ ਇਹਦਾ, ਆਹ ਵੀ ਰੀਜਨਲ ਆ। ਅੱਛਾ, ਬਾਕੀ ਵੀ ਆਲਮੋਸਟ ਸਾਰੀ ਰੀਜਨਲ ਆ।
ਸਾਰੀ ਗੱਡੀ ਓਰੀਜਨਲ ਹੈ ਜੀ, ਕੁਝ ਵੀ ਰੀਪੇਂਟ ਨਹੀਂ ਹੈ, ਬੰਪਰ ਵੀ ਪੇਂਟ ਨਹੀਂ ਹੈ ਕਾਰ ਦੇ, ਉਹ ਵੀ ਨਾਲ ਦੇ ਜੀ A to Z।
ਠੀਕ ਹੈ ਜੀ, ਓਕੇ, ਠੀਕ ਹੈ ਜੀ ਬਾਈ। ਲਓ, ਬਾਕੀ ਇੰਨਾ ਇਹ ਗੱਡੀਆਂ ਨਹੀਂ, ਲਗਜ਼ਰੀ ਗੱਡੀਆਂ ਤੋਂ ਬੰਦਾ ਉਹੀ ਪਹਿਲੀ ਦੋ ਫੁੱਟ ਦੂਰ ਹੋ ਕੇ ਲੰਘਦਾ ਵੀ ਐਵੇਂ ਜੇ ਕੁਛ ਮਾੜੇ ਮੋਟਾ ਲੱਗ ਗਈ ਲੈਣੇ ਦੇ ਦੇਣੇ ਪੈ ਜਾਂਦੇ ਨੇ।
ਹਾਂਜੀ ਹਾਂਜੀ, ਬਿਲਕੁਲ ਜੀ, ਜੀ ਜੀ ਬਿਲਕੁਲ ਠੀਕ ਹੈ ਸਰ,
ਇੱਕ ਆਪਾਂ ਦੇਖੀ ਸੀਗੀ, ਬੰਦੇ ਨੇ ਵਰਨਾ ਮਾਰੀ ਲਿਆ ਕੇ ਆਰ ਆਰ ਦੇ ਵਿੱਚ, ਉਹ ਬੇਹੋਸ਼ ਪਿਆ ਰਿਹਾ ਬੰਦਾ, ਕਹਿੰਦਾ ਇਹ ਨਹੀਂ ਉੱਠਦਾ ਹੁਣ ਕਿਤੇ। ਤੇ ਆ ਆ ਆ ਗਈ ਇਹ ਮਾਡਲ।
ਠੀਕ ਹੈ ਜੀ। ਇਹ B M W ਦਾ ਪੰਜ ਸੌ ਵੀਹ D luxury line ਮਾਡਲ ਹੈ ਜੀ, ਟੌਪ ਮਾਡਲ।
ਹਾਂਜੀ ਹਾਂ, ਓਕੇ
ਇਹ ਦੋ ਹਜ਼ਾਰ ਸਤਾਰਾਂ ਮਾਡਲ ਕਾਰ ਹੈ ਜੀ ਇਹ, ਔਰ ਸਿੰਗਲ ਹੈਂਡ ਚੱਲੀ ਹੋਈ ਹੈ ਔਰ ਡੀਜ਼ਲ ਦੇ ਵਿੱਚ ਹੈ।
ਓਕੇ, ਹਾਂਜੀ ਹਾਂਜੀ
ਇਹਦੇ 'ਚ ਤੁਹਾਨੂੰ ਬੈਕ ਕੈਮਰਾ ਤੇ ਨੈਵੀਗੇਸ਼ਨ ਵੀ ਨਾਲ ਮਿਲੂਗਾ, ਠੀਕ ਹੈ, ਕਿਉਂਕਿ ਦੋ ਹਜ਼ਾਰ ਸਤਾਰਾਂ ਮਾਡਲ ਹੈ।
ਹਾਂਜੀ, ਵਾਹ ਜੀ ਵਾਹ,
ਤੇ ਅੰਦਰੋਂ ਇੰਟੀਰੀਅਰ ਦੇਖੋ ਕਾਰ ਦਾ, ਬੜਾ ਪਿਆਰਾ ਇੰਟੀਰੀਅਰ ਹੈ ਇਹਦਾ, ਹਨਾ।
ਬਹੁਤ ਬਹੁਤ। ਲਓ ਜੀ,
ਤੇ ਡੀਜ਼ਲ ਦੇ ਵਿੱਚ ਇਹਦੀ ਐਵਰੇਜ ਵੀ ਬਹੁਤ ਅੱਛੀ ਹੁੰਦੀ ਫਾਈਵ ਜਿਹੜੀ B M W ਦੇ ਫਾਈਵ ਸੀਰੀਜ਼ ਔਰ ਥ੍ਰੀ ਸੀਰੀਜ਼ ਆਉਂਦੀਆਂ ਨੇ ਜੀ, ਇਹ ਬਹੁਤ ਸੋਲਿਡ ਗੱਡੀਆਂ ਆਉਂਦੀਆਂ, ਮਤਲਬ ਜਿਹਨੂੰ ਆਪਾਂ ਕਹੀਏ ਮੈਨਲੀ ਕਾਰ, ਜਿਹਨੂੰ ਤਾਕੜ ਗੱਡੀ ਜਿਹਨੂੰ ਕਹਿੰਦੇ, ਤਾਕੜ ਗੱਡੀਆਂ ਆਉਂਦੀਆਂ।
ਹਾਂਜੀ ਹਾਂ, ਠੀਕ ਹੈ ਜੀ, ਹੂੰ ਹੂੰ, ਠੀਕ ਹੈ ਜੀ,
ਤੁਸੀਂ ਇੰਟੀਰੀਅਰ ਐਕਸਟੀਰੀਅਰ ਦੇਖ ਰਹੇ ਹੋ, ਗੱਡੀ ਬਹੁਤ ਸਾਫ਼ ਸੁਥਰੀ ਹੈ, ਕੋਈ ਲੱਗੀ ਵੱਜੀ ਨਹੀਂ ਕਿਤੇ, ਕੋਈ ਪੇਂਟ ਪੂੰਟ ਨਹੀਂ ਹੈ।
ਨਵੀਂ, ਹਾਂਜੀ ਹਾਂ, ਹੂੰ ਹੂੰ,
ਅਲੋਏ ਬਹੁਤ ਸੋਹਣੇ ਨਵੀਂ ਸ਼ੇਪ ਵਾਲੇ ਅਲੋਏ ਪਏ ਹੋਏ ਆ ਕਾਰ ਨੂੰ, ਕੰਪਨੀ ਤੋਂ ਹੈ, ਠੀਕ ਹੈ ਜੀ।
ਓਕੇ, ਠੀਕ ਹੈ,
ਕਾਰ ਦੇ ਵਿੱਚ ਕਿਸ ਤਰ੍ਹਾਂ ਦੀ ਕੋਈ ਕਮੀ ਨਹੀਂ। ਮਾਡਲ ਦੋ ਹਜ਼ਾਰ ਸਤਾਰਾਂ, ਬੜਾ ਹੀ ਨੋਮੀਨਲ ਜਿਹਾ ਪ੍ਰਾਈਸ, ਸਤਾਰਾਂ ਮਾਡਲ ਦਾ ਸਤਾਰਾਂ ਲੱਖ ਰੁਪਏ ਪ੍ਰਾਈਸ ਰੱਖਿਆ ਸਿਰਫ ਜੀ।
ਹਾਂਜੀ, ਸਤਾਰਾਂ ਮਾਡਲ ਤੇ ਸਤਾਰਾਂ ਲੱਖ ਰੁਪਈਆ।
ਜੀ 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 ਜੀ
ਠੀਕ ਹੈ ਜੀ ਬਾਈ, ਲਓ ਜੀ ਬਾਈ ਚੱਕ ਲਓ। ਅੱਛਾ, ਫਾਈਨਾਂਸ ਹੋ ਜੂ ਇਹਦੇ ਤੇ?
ਹਾਂ, ਹੋ ਜਾਏਗਾ ਜੀ, ਲੋਨ ਵੀ ਹੋ ਜਾਏਗਾ ਜੀ।
ਠੀਕ ਹੈ ਜੀ ਬਾਈ। ਤੇ ਅਗਲੀ ਆਪਾਂ ਆਹ ਦਿਖਾ ਦਈਏ ਫੋਰਚੂਨਰ, ਇਹ ਕਿਹੜਾ ਮਾਡਲ ਹੈ?
ਪਹਿਲਾਂ ਆਪਾਂ ਦਿਖਾਉਂਦੇ ਹਾਂ ਜੀ। ਜੀ ਇਹ ਫੋਰਚੂਨਰ ਦਾ ਹੈਗਾ ਜੀ ਦੋ ਹਜ਼ਾਰ ਪੰਦਰਾਂ ਮਾਡਲ, ਪੰਦਰਾਂ ਰਜਿਸਟਰਡ, ਪੰਦਰਾਂ, automatic transmission, four by two, ਡੀਜ਼ਲ ਇੰਜਨ.
ਪੰਦਰਾਂ, auto, ਹਾਂਜੀ ਹਾਂਜੀ
ਅੰਦਰੋਂ ਇੱਕ ਵਾਰ ਇੰਟੀਰੀਅਰ ਦਿਖਾ ਦਿਓ ਜੀ ਕਾਰ ਦਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ,
ਵਾਈਟ ਕਲਰ ਦੀ ਕਾਰ ਹੈ ਜੀ, ਕਿਤੋਂ ਵੀ ਕੋਈ ਚੀਜ਼ ਲੱਗੀ ਵੱਜੀ ਨਹੀਂ, ਕੋਈ ਪੇਂਟ ਨਹੀਂ ਹੈ, ਠੀਕ ਹੈ ਜੀ।
ਠੀਕ ਹੈ ਜੀ, ਹੂੰ ਹੂੰ, ਇੱਕ ਛੱਬੀ,
ਇੱਕ ਲੱਖ ਛੱਬੀ ਹਜ਼ਾਰ ਚੱਲੀ ਹੈ। ਲਾਸਟ ਸਰਵਿਸ ਕੰਪਨੀ 'ਚ ਇੱਕ ਲੱਖ ਬਾਈ ਹਜ਼ਾਰ ਤੇ ਹੋਈ ਸੀ, ਹੁਣ ਨੈਕਸਟ ਸਰਵਿਸ ਅਸੀਂ ਆਪ ਕਰਾਤੀ ਹੈ, ਕਿਉਂਕਿ ਸਾਲ ਹੋ ਗਏ ਸਰਵਿਸ ਹੋਈ ਨੂੰ, ਤੇ ਅਸੀਂ ਸਰਵਿਸ ਕਰਾਤੀ ਪੂਰੀ ਕੰਪਲੀਟ।
ਹਾਂਜੀ ਹਾਂਜੀ, ਠੀਕ ਹੈ ਜੀ, ਹਾਂ ਹਾਂ, ਓਕੇ,
ਈਜ਼ੀਆਰ ਐਗਜ਼ੌਸਟ ਵਗੈਰਾ ਸਾਰਾ ਕਲੀਨ ਹੈ ਜੀ ਕਾਰ ਦਾ, ਸਿੰਗਲ ਹੈਂਡ ਚੱਲੀ ਹੋਈ ਹੈ।
ਠੀਕ ਹੈ ਜੀ,
ਗੱਡੀ ਦੇ ਵਿੱਚ ਕੋਈ ਛੋਟੇ ਪੈਸੇ ਦੀ ਕਮੀ ਨਹੀਂ, ਪੂਰੇ ਸਾਲ ਦੀ ਇੰਸ਼ੋਰੈਂਸ ਹੈ, ਬੈਟਰੀ ਬੈਟਰੀ ਨਵੀਂ ਹੈ ਕਾਰ ਦੀ, ਟਾਇਰ ਵਧੀਆ ਨੇ, ਠੀਕ ਹੈ।
ਠੀਕ ਹੈ ਜੀ, ਓਕੇ।
ਤੇ ਸੈਵਨ ਸੀਟਰ ਕਾਰ ਤੁਹਾਨੂੰ ਪਤਾ ਹੀ ਹੈ।
ਪੈਸੇ ਕਰਦੇ
ਪੈਸੇ ਬਹੁਤ ਜੈਨੂਅਨ ਜੇ ਪੈਸੇ, ਸਿਰਫ ਸਾਢੇ ਤੇਰਾਂ ਲੱਖ ਰੁਪਏ ਦੀ ਕਾਰ ਹੈ ਜੀ ਇਹ, ਦੋ ਹਜ਼ਾਰ ਪੰਦਰਾਂ ਮਾਡਲ ਗੱਡੀ।
ਸਾਢੇ ਤੇਰਾਂ ਲੱਖ ਰੁਪਏ, ਪੰਦਰਾਂ ਮਾਡਲ।
ਹਾਂਜੀ,
ਲਓ ਜੀ, ਪੰਦਰਾਂ ਮਾਡਲ ਸਾਢੇ ਤੇਰਾਂ ਲੱਖ ਰੁਪਏ।
ਇੱਕ ਵੀ ਰੁਪਏ ਦਾ ਕੰਮ ਨਹੀਂ ਕਾਰ 'ਚ, ਇੱਕ ਵੀ ਛੋਟੇ ਪੈਸੇ ਦਾ ਵੀ ਕੰਮ ਨਹੀਂ ਕਾਰ ਦੇ ਵਿੱਚ।
ਠੀਕ ਹੈ ਜੀ, ਹੂੰ ਹੂੰ ਹੂੰ, ਲਓ ਜੀ ਬਾਈ,
ਤੁਸੀਂ ਆਉਣਾ, ਗੱਡੀ ਲਿਜਾਣੀ ਹੈ, ਬਸ ਤੁਸੀਂ ਚਲਾਓ ਗੱਡੀ ਨੂੰ, ਕੁਝ ਨਹੀਂ ਕਰਾਉਣਾ।
ਲਓ ਜੀ, ਉੱਡਣਾ ਜਹਾਜ਼ ਹੀ ਹੈ ਇੱਕ ਤਰੀਕੇ ਦਾ ਆਪਾਂ ਕਹਿ ਦਈਏ ਬਈ ਮਿੱਤਰੋ, ਕਿਉਂਕਿ ਕੁਛ ਕੰਮ ਖਰਚਾ ਹੈ ਹੀ ਨਹੀਂ, ਬਸ ਉਹਨੇ ਲੈ ਕੇ ਜਾਣੀ ਹੈ, ਬਸ ਉਹ ਕੰਮ ਹੈ ਬਸ।
ਹਾਂ, ਟੋਇਟਾ ਵੈਸੇ ਹੀ ਕੰਮ ਨਹੀਂ ਮੰਗਦਾ ਜੀ, ਠੀਕ ਹੈ ਜੀ।
ਅੱਛਾ, ਤੇ ਅਗਲੀ ਆ ਗਈ ਆਪਣੇ ਲਵੇ ਆਹ ਮਰਸੀਡੀਜ਼ ਕਿਹੜੀ ਆ? ਇਹਦਾ ਰੇਟ ਸੁਣਿਓ ਤੁਸੀਂ, ਰੇਟ ਸੁਣ ਕੇ ਬਈ ਹੱਕੇ ਬੱਕੇ ਰਹਿ ਕੇ ਜਾਣ ਵਾਲਾ ਕੰਮ ਆ ਵੀ ਐਡੀ ਕਾਰ ਪਹਿਲਾਂ ਸੋਚ ਕੇ ਤੁਸੀਂ ਕਹੋਗੇ ਪੱਚੀ ਛੱਬੀ ਲੱਖ ਰੁਪਏ ਦੀ ਹੋਊਗੀ।
ਇਹ ਇਹ ਮਰਸੀਡੀਜ਼ ਦਾ ਇੱਕ B H K flat ਹੈ ਜੀ ਔਰ ਦੋ ਹਜ਼ਾਰ ਗਿਆਰਾਂ ਮਾਡਲ ਹੈ, G L ਤਿੰਨ ਸੌ ਪੰਜਾਹ।
ਹਾਂ, ਠੀਕ ਹੈ ਜੀ, ਹੂੰ ਹੂੰ ਹੂੰ,
ਇਹ ਸੱਚੀ ਫਲੈਟ ਹੀ ਹੈ ਜੀ ਅੰਦਰ, ਸੈਵਨ ਸੀਟਰ ਹੈ, ਇਹਦੇ ਸਾਰੀਆਂ ਫੈਸਿਲਿਟੀਜ਼ ਹੈ ਜੀ ਕਾਰ ਦੇ ਵਿੱਚ ਅੰਦਰ।
ਠੀਕ ਹੈ ਜੀ,
ਤੁਸੀਂ ਅੰਦਰੋਂ ਸੀਟਾਂ ਦੇਖੋ ਕਿੰਨੀਆਂ ਪਿਆਰੀਆਂ, ਕਿੰਨੀਆਂ ਕੰਫਰਟੇਬਲ ਹੈ।
ਹੂੰ ਹੂੰ ਹੂੰ, ਠੀਕ ਹੈ ਜੀ।
ਅੰਦਰ ਬੈਠੋਗੇ ਬਿਲਕੁਲ ਤੁਹਾਨੂੰ ਸੋਫੇ ਵਾਲੀ ਫੀਲਿੰਗ ਆਏਗੀ, ਠੀਕ ਹੈ।
ਲਓ ਜੀ ਬਾਈ ਚੈੱਕ ਕਰੋ,
ਪਿੱਛੇ ਵੀ ਸਕਰੀਨਾਂ ਲੱਗੀਆਂ ਹੋਈਆਂ ਕਾਰ ਦੇ ਹੈਡਰੈਸਟ ਦੇ ਪਿੱਛੇ ਸਕਰੀਨਸ ਲੱਗੀਆਂ ਹੋਈਆਂ, ਤੁਹਾਨੂੰ ਸਨਰੂਫ ਦੋ ਦੋ ਮਿਲਦੇ ਆ ਕਾਰ ਦੇ, ਫਰੰਟ ਵੀ ਸਨਰੂਫ ਹੈ, ਪਿੱਛੇ ਵੀ ਸਨਰੂਫ ਹੈ, ਦੋ ਦੋ ਸਨਰੂਫ ਹੈ ਕਾਰ ਦੇ ਵਿੱਚ, ਹੈ ਨਾ।
ਹਾਂਜੀ, ਲਓ ਜੀ ਬਾਈ। ਹਾਂ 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 ਹਾਂ, ਠੀਕ ਹੈ ਜੀ।
ਪਿੱਛੋਂ ਦਰਵਾਜ਼ਾ ਖੋਲ੍ਹ ਕੇ ਦਿਖਾ ਦਿਓ। ਸੈਵਨ ਸੀਟਰ ਕਾਰ ਹੈ, ਮਤਲਬ ਬਹੁਤ ਹੀ ਖੁੱਲੀ ਡੁੱਲੀ, ਨੀਟ ਐਂਡ ਕਲੀਨ। ਇਹ ਡਾਕਟਰ ਦੀ ਚੱਲੀ ਹੋਈ ਕਾਰ ਹੈ ਜੀ ਇਹ, ਹੈ ਨਾ, ਆਪਣੇ ਮੋਹਾਲੀ ਡਾਕਟਰ ਸਾਹਿਬ ਦੀ ਕਾਰ ਹੈ, ਠੀਕ ਹੈ।
ਅੱਛਾ ਜੀ, ਓਕੇ।
ਬਹੁਤ ਹੀ ਪਿਆਰੀ ਗੱਡੀ ਹੈ, ਉਹਨਾਂ ਨੇ ਬਹੁਤ ਮੇਨਟੇਨਡ ਰੱਖੀ ਹੈ ਜੀ ਕਾਰ, ਮਤਲਬ ਬਿਲਕੁਲ ਸਭ ਲੱਗਿਆ ਜੀ, ਤੁਹਾਨੂੰ ਕੁਝ ਵੀ ਕਰਾਉਣ ਦੀ ਲੋੜ ਨਹੀਂ, ਬਸ ਤੁਸੀਂ ਡੀਜ਼ਲ ਪਾਓ ਤੇ ਗੱਡੀ ਚਲਾਓ, ਐਨ ਓਕੇ ਗੱਡੀ ਹੈ ਜੀ, ਕੋਈ ਕਮੀ ਨਹੀਂ
ਲਓ ਜੀ ਬਾਈ, ਐਲ ਸੀ ਡੀ ਵਗੈਰਾ ਹੈ ਨਾ, ਸਾਰਾ ਕੁਝ ਲੱਗਿਆ ਹੈ। ਲਓ ਬਾਈ, ਚੈੱਕ ਕਰੋ ਬਈ, ਐ ਨਵੀਂ ਕਾਰ ਆ, ਮਰਸੀਡੀਜ਼ ਕਾਰ ਹੈ ਤੇ ਕਾਰ ਹੈਗੀ ਆ ਪੂਰੀ ਓਕੇ ਰਿਪੋਰਟ, ਫੋਰਮੈਟਿਕ ਜੀ ਐਲ ਈ, ਚੰਡੀਗੜ੍ਹ ਨੰਬਰ ਦੀ।
ਜੀ। ਚੰਡੀ ਚੰਡੀਗੜ੍ਹ ਨੰਬਰ ਦੀ ਕਾਰ ਦੇਖੋ ਨਾਲੇ। ਹੂੰ ਇਹ ਕਾਰ ਦਵਾਂਗੇ ਤੁਹਾਨੂੰ, ਇਹ ਵੈਸੇ ਨਵੀਂ ਕਾਰ ਇੱਕ ਕਰੋੜ ਦੇ ਆਸ-ਪਾਸ ਦੀ ਸੀ ਜੀ,
ਅੱਛਾ, ਕਿੰਨੇ ਦੀ ਕਾਰ ਦਵਾਂਗੇ ਵੀਰੇ ਇਹ? ਇੱਕ ਕਰੋੜ ਦੀ ਕਾਰ, ਹੁਣ ਕਾਰ ਦੀ ਰੇਟ?
ਹੁਣ ਤੁਹਾਨੂੰ ਮਿਲੇਗੀ ਸਿਰਫ ਸੱਤ ਲੱਖ ਰੁਪਏ ਦੀ ਕਾਰ ਜੀ,
ਲਾ ਜੀ, ਇੱਕ ਕਰੋੜ ਦੀ ਕਾਰ ਜਦੋਂ ਨਵੀਂ ਸੀ ਤੇ ਹੁਣ ਦਵਾਂਗੇ ਸੱਤ ਲੱਖ ਦੀ, ਚੰਡੀਗੜ੍ਹ ਨੰਬਰ ਦੀ ਕਾਰ ਹੈ ਤੇ ਕਾਰ ਓਕੇ ਆ। ਅੱਛਾ, ਮਾਡਲ ਸੀ ਕਾਰ ਦਾ ਗਿਆਰਾਂ ਮਾਡਲ, ਫਾਈਨਾਂਸ ਤਾਂ ਹੋਣਾ ਨਹੀਂ ਇਹਦੇ ਤੇ?
ਦੋ ਹਜ਼ਾਰ ਗਿਆਰਾਂ ਜੀ। ਨਹੀਂ, ਇਸ ਤੇ ਫਾਈਨਾਂਸ ਨਹੀਂ ਹੋਏਗਾ ਜੀ, ਸੱਤ ਲੱਖ ਰੁਪਏ ਕੈਸ਼ ਗੱਡੀ ਲੈ ਜਾਓ।
ਫਾਈਨਾਂਸ ਨਹੀਂ ਹੋਣਾ। ਸੱਤ ਲੱਖ ਰੁਪਈਆਂ 'ਚ ਬਾਈ ਤੁਹਾਨੂੰ ਇੱਕ ਕਰੋੜ ਵਾਲੀ ਕਾਰ ਮਿਲ ਜਾਣੀ ਹੈ, ਚੱਕ ਲਓ ਬਾਈ, ਹਨਾ। ਤੇ ਅਗਲੀ ਆਪਾਂ ਇੰਡੇਵਰ ਦੇ ਦੀ ਵੀਰੇ, ਆ ਜਾਓ।
ਹਾਂ, ਇੰਡੇਵਰ ਦੇ ਦਿਓ ਸਰ
ਇੰਡੇਵਰ ਕਾਰ ਆਪਣੇ ਲਵੇ ਤੇ ਕਾਰ ਵੀ ਬਾ ਕਮਾਲ ਆ ਉਹ ਜਿਹੜੀ ਦੇ ਰਹੇ ਆਪਾਂ ਦੋ ਪੁਆਇੰਟ ਦੋ ਛੇ ਸਪੀਡ ਆਟੋ ਇਹ।
ਜੀ। ਜੀ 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 ਇਹ ਮਾਡਲ ਹੈਗਾ ਜੀ ਦੋ ਹਜ਼ਾਰ ਉੱਨੀ, ਉੱਨੀ ਮਾਡਲ ਹੈ, ਚੰਡੀਗੜ੍ਹ ਦਾ ਨੰਬਰ ਹੈ ਔਰ ਦੋ ਪੁਆਇੰਟ ਦੋ ਹੈ ਜੀ, ਪਚਾਸੀ ਹਜ਼ਾਰ ਕਿਲੋਮੀਟਰ ਚੱਲੀ ਹੈ, ਸਿੰਗਲ ਹੈਂਡ ਚੱਲੀ ਹੋਈ ਕਾਰ ਹੈ ਜੀ।
ਹਾਂਜੀ, ਬਾਹਠ ਤਰੇਹਠ। ਹਾਂਜੀ ਹਾਂਜੀ ਹਾਂ, ਠੀਕ ਹੈ ਜੀ, ਓਕੇ।
ਅੰਦਰੋਂ ਇੰਟੀਰੀਅਰ ਦਿਖਾ ਦਿਓ, ਉਧਰੋਂ ਦਿਖਾ ਦਿਓ, ਇੱਧਰੋਂ ਦਿਖਾ ਦਿਓ, ਕਿਸੇ ਪਾਸੇ ਦਿਖਾ ਦਿਓ ਜੀ, ਕੋਈ ਕਮੀ ਨਹੀਂ ਪੂਰੀ ਕਾਰ ਦੇ ਵਿੱਚ, ਕੋਈ ਇੰਟੀਰੀਅਰ 'ਚ ਕੋਈ ਕਮੀ ਨਹੀਂ, ਕੁਛ ਨਹੀਂ ਹੈ, ਵੈਲ ਮੇਨਟੇਨਡ ਹੈ ਕਾਰ ਜੀ।
ਲਓ ਜੀ, ਓਕੇ, ਨਵੀਂ ਕਾਰ। ਹਾਂਜੀ ਹਾਂ, ਠੀਕ ਹੈ ਜੀ, ਓਕੇ।
ਇਹਦਾ ਡੈਸ਼ਬੋਰਡ ਵੀ ਦੇਖੋ, ਲੈਦਰ ਦਾ ਆਉਂਦਾ, ਲੈਦਰ ਸਟਿਚ ਡੈਸ਼ਬੋਰਡ ਆਉਂਦਾ, ਬੜਾ ਹੀ ਪਿਆਰਾ, ਸੇਫਟੀ ਹੈ।
ਹਾਂਜੀ ਹਾਂਜੀ ਹਾਂਜੀ,
ਔਰ ਇਸ ਕਾਰ ਦੀ ਖਾਸੀਅਤ ਇਹ ਹੈ ਕਿ ਫੋਰਡ ਇੰਟੀਰੀਅਰ ਦੀ ਇਹਦਾ ਇੰਟੀਰੀਅਰ ਕਦੀ ਖਰਾਬ ਹੀ ਨਹੀਂ ਹੁੰਦਾ ਜੀ, ਕਦੀ ਨਹੀਂ ਖਰਾਬ ਹੋਏਗਾ।
ਠੀਕ ਹੈ ਜੀ। ਹੂੰ ਹੂੰ
ਹੁਣ ਇਹ ਗੱਡੀ ਪਚਾਸੀ ਹਜ਼ਾਰ ਚੱਲੀ ਹੈ ਤਾਂ ਵੀ ਇੱਦਾਂ ਦਾ, ਜੇ ਤੁਸੀਂ ਦੋ ਲੱਖ ਚੱਲੀ ਦੋਗੇ ਤਾਂ ਵੀ ਇਹਦਾ ਇੰਟੀਰੀਅਰ ਸਾਫ਼ ਸੁਥਰਾ ਹੀ ਮਿਲੇਗਾ।
ਤਾਂ ਵੀ ਇਦਾਂ ਦੀ ਆ।
ਬੜੀ ਮਜ਼ਬੂਤ ਗੱਡੀ ਬਣਾਉਂਦੇ ਆ ਜੀ ਇਹ, ਇੰਟੀਰੀਅਰ ਐਕਸਟੀਰੀਅਰ ਕਦੀ ਖਰਾਬ ਨਹੀਂ ਹੁੰਦਾ ਕਾਰ ਦਾ।
ਹੂੰ ਹੂੰ, ਠੀਕ ਹੈ ਜੀ। ਹੂੰ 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 ਹੂੰ
ਬਾਡੀ ਲਾਈਨ ਸਟੈਂਡਿੰਗ ਵੱਲੋਂ ਬਹੁਤ ਅੱਛੀ ਕਾਰ ਹੈ। ਹੁਣ ਇਹਦੇ ਪ੍ਰਾਈਸ ਵੀ ਬੜਾ ਜੈਨੂਅਨ ਜਿਹਾ ਦੇਵਾਂਗੇ, ਉੱਨੀ ਮਾਡਲ ਕਾਰ ਤੁਹਾਨੂੰ ਗੱਡੀ ਦੇਵਾਂਗੇ ਆਪਾਂ ਸਿਰਫ ਔਰ ਸਿਰਫ ਸਾਢੇ ਬਾਈ ਲੱਖ ਰੁਪਏ ਦੀ ਕਾਰ ਜੀ।
ਹਾਂਜੀ ਹਾਂ, ਸਾਢੇ ਬਾਈ ਲੱਖ ਰੁਪਏ, ਉੱਨੀ ਮਾਡਲ ਆ।
ਜੀ ਜੀ
ਲਓ ਜੀ ਬਾਈ, ਉੱਨੀ ਮਾਡਲ ਸਾਢੇ ਬਾਈ ਲੱਖ ਰੁਪਏ ਦੇ ਵਿੱਚ ਲੋਕਲ ਚੰਡੀਗੜ੍ਹ ਦੀ ਕਾਰ ਹੈ ਤੇ ਉੱਨੀ ਦੇ ਵੀ ਨੌਵੇਂ ਮਹੀਨੇ ਦੀ ਕਾਰ ਹੈ, ਠੀਕ ਹੈ ਜੀ, ਲਗਭਗ ਲਾਗੇ ਵੀਹ ਦੇ ਆ ਤੇ ਇਹ ਕਾਰ ਤੁਸੀਂ ਲਿਆ ਸਕਦੇ।
ਜੀ ਜੀ
ਅੱਛਾ, ਹੋਰ ਵੀ ਕਾਰਾਂ ਨੇ ਆਪਣੇ ਲਈ ਵੀਰੇ?
ਕਾਰਾਂ ਭਾਜੀ ਇਸ ਤਰ੍ਹਾਂ ਤੁਸੀਂ ਨਾ ਕੈਟਾਲੌਗ ਦੇ ਵਿੱਚ ਤੁਸੀਂ ਮੈਨੂੰ WhatsApp ਤੇ ਹਾਈ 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 ਹੈਲੋ ਦਾ ਮੈਸੇਜ ਕਰ ਦਿਓ ਨੰਬਰ ਤੇ, ਤੁਹਾਨੂੰ ਕੈਟਾਲੌਗ ਭੇਜ ਦਾਂਗੇ।
ਹਾਂਜੀ ਹਾਂ,
ਵੈਸੇ ਕਾਰਾਂ ਮੇਰੀਆਂ ਚਾਰ ਪੰਜ ਬਾਹਰ ਵੀ ਖੜੀਆਂ, ਤੁਸੀਂ ਕਹੋ ਤਾਂ ਨਜ਼ਰ ਕਰਾ ਦਿੰਦੇ ਆ, ਅਦਰਵਾਈਜ਼ ਤੁਹਾਨੂੰ ਇੱਕ ਵਾਰੀ ਮੈਂ ਲਿਸਟ ਵੀ ਦੇ ਦਾਂਗਾ ਮੇਰੇ ਕੋਲ ਜਿਹੜੀਆਂ ਹੋਰ ਆਉਣ ਵਾਲੀਆਂ ਕਾਰਾਂ।
ਹਾਂਜੀ ਹਾਂ, ਹਾਂ, ਇੱਕ ਵਾਰ ਦਿਖਾ ਦਈਏ ਆਪਾਂ।
ਹੁਣ ਮੇਰੀਆਂ ਦੋ ਨਵੀਆਂ ਇੰਡੇਵਰਾਂ ਆਉਣ ਵਾਲੀਆਂ ਜੀ, ਦੋ ਐਸ ਕਲਾਸ ਆਉਣੀ ਹੈ, ਠੀਕ ਹੈ, ਪੋਰਸ਼ੇ ਆਉਣੀ ਹੈ ਔਰ ਈ ਕਲਾਸ ਆਉਣੀ ਹੈ ਪੈਟਰੋਲ, ਬੀ ਕਲਾਸ ਆਉਣੀ ਹੈ ਡੀਜ਼ਲ, ਸੀ ਕਲਾਸ ਆਉਣੀ ਹੈ ਪੈਟਰੋਲ, ਮਤਲਬ ਗਿਆਰਾਂ ਗੱਡੀਆਂ ਹੋਰ ਨਵੀਆਂ ਆਉਣੀਆਂ ਜੀ।
ਹਾਂਜੀ ਹਾਂ, ਹਾਂਜੀ ਹਾਂਜੀ, ਓਕੇ। ਹਾਂਜੀ ਹਾਂਜੀ ਹਾਂ, ਹਾਂਜੀ ਹਾਂ, ਹਾਂਜੀ, ਠੀਕ ਹੈ ਜੀ ਬਾਈ।
ਜੀ ਜੀ
ਲਓ ਜੀ, ਆਹ ਨਾ ਇਹ ਵੀ ਅਪਕਮਿੰਗ ਕਾਰਾਂ ਨੇ, ਆਪਾਂ ਕਹਿੰਦੇ ਹਲੇ ਰੈਡੀ ਹੋਣੀਆਂ ਨੇ। ਹੁਣ ਤੁਸੀਂ ਇੱਕ ਵਾਰ ਮਾੜਾ ਜਿਹਾ ਤੁਹਾਨੂੰ ਏਦਾਂ ਹੀ ਚੈੱਕ ਕਰਾਉਣਾ ਵੀ ਆਹ ਦੇਖੋ ਕਾਰ ਬਾਈ ਹਨਾ, ਇਹ ਰੈਡੀ ਹੋਣੀ ਹੈ, ਤੁਸੀਂ ਆਪ ਹੀ ਹਿਸਾਬ ਲਾ ਲਓ।
ਹਾਂ, ਇਹ ਫਾਈਵ ਸੀਰੀਜ਼ ਹੈ ਜੀ, ਚੈੱਕ ਕਰਾ ਦਿੰਦੇ
ਤੁਸੀਂ ਕਹੋਗੇ ਜੇ ਰੈਡੀ ਕਰਾਉਣ ਨੂੰ ਕਿਹਾ ਆ, ਹਨਾ, ਇੰਨੀ ਨਵੀਂ ਕਾਰ ਆ।
ਹਾਂਜੀ ਹਾਂਜੀ ਜੀ
ਕਿਉਂਕਿ ਆਹ ਦੇਖੋ ਮਾੜਾ ਬਾਈ ਨੂੰ ਕਹਿਣਾ ਇੱਕ ਵਾਰ ਨੇੜੇ ਲਿਆਊਗਾ ਥੋੜਾ ਜਿਹਾ, ਜਿੱਦਾਂ ਨਾ ਆਪਾਂ ਕਹੀਏ ਅਸੀਂ ਤਾਂ ਨਹੀਂ ਮੰਨਦੇ ਸਕ੍ਰੈਚ ਨੇ, ਪਰ ਬਾਈ ਹੋਰੀ ਮੰਨਦੇ ਨਹੀਂ ਵੀ ਆਹ ਮਾੜਾ ਮੋਟਾ ਜਿਹੜਾ ਸਕ੍ਰੈਚ ਆ ਨਾ ਇਹ ਕਵਰ ਅਪ ਕਰਾਉਣੇ ਆ, ਇਹਨੂੰ ਕੁਛ ਰਬਿੰਗ ਕੰਪਾਊਂਡ ਜੋ ਵੀ ਮਤਲਬ ਵੀ ਹੋਣਾ ਹੁੰਦਾ, ਇੱਕ ਆਪਾਂ ਕਹੀਏ ਮਾੜੀ ਮੋਟੀ ਸੁਰਖੀ ਬਿੰਦੀ ਉਹ ਹੋਣੀ ਆ, ਆਹ ਹਲੇ ਰੈਡੀ ਹੋਣੀ ਆ, ਤੁਸੀਂ ਕਾਰ ਚੈੱਕ ਕਰ ਲਓ।
ਹਾਂਜੀ ਹਾਂਜੀ ਜੀ ਜੀ ਇਹ ਹੁਣ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ ਕਾਰ ਦਾ, ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ।
ਅੰਦਰ ਦਿਖਾ ਦੇ ਬਾਈ। ਇਹ ਕਿਹੜਾ ਮਾਡਲ ਹੈ? ਅਠਾਰਾਂ ਮਾਡਲ ਆ।
ਅਦਰਵਾਈਜ਼ ਇੰਟੀਰੀਅਰ ਵਾਲੀ ਗੱਲ ਓਕੇ ਹੈ, ਗੱਡੀ ਬਿਲਕੁਲ ਠੀਕ ਠਾਕ ਹੈ।
ਹਾਂਜੀ ਹਾਂ, ਠੀਕ ਹੈ।
ਹਾਂ, ਹੋਰ ਕੋਈ ਕਮੀ ਨਹੀਂ, ਬਿਲਕੁਲ ਓਕੇ ਗੱਡੀ ਹੈ।
ਬਸ ਫੇਰ ਵੀ ਆਪਣੀ ਸੈਟੀਸਫੈਕਸ਼ਨ ਕਹਦੀ।
ਆਪਣੇ ਤਸੱਲੀ ਕਰਨੀ ਹੈ ਜੀ, ਪਾਲਿਸ਼ ਪੁਲਿਸ਼ ਕਰਾਣੀ ਹੈ ਗੱਡੀ ਦੀ ਜੀ।
ਠੀਕ ਹੈ। ਅਸੀਂ ਕਾ ਆਪਣੀ ਆ ਪਿੱਛੇ ਆ, ਇਹ ਕਿਉਂ ਤਰੀ ਆਪਣੀ
ਇਹ ਅਠਾਰਾਂ ਮਾਡਲ ਕਾਰ ਆਪਾਂ ਸਿਰਫ ਪੱਚੀ ਲੱਖ ਰੁਪਏ ਦੇ ਦੇਣੀ ਹੈ ਜੀ, ਪੱਚੀ ਲੱਖ ਰੁਪਏ ਦੀ ਅਠਾਰਾਂ ਮਾਡਲ ਕਾਰ, ਮਾਰਕੀਟ ਸਤਾਈ ਅਠਾਈ ਲੱਖ ਦੀ ਕਾਰ ਹੈ ਜੀ, ਪੱਚੀ ਲੱਖ ਦੀ ਦੇ ਦਾਂਗੇ ਕਾਰ।
ਪੱਚੀ ਲੱਖ ਰੁਪਈਆਂ ਦੀ। ਠੀਕ ਹੈ ਜੀ। ਲਓ ਜੀ, ਠੀਕ ਹੈ। ਤਿੰਨ ਸੌ ਸੱਠ ਡਿਗਰੀ ਵਿਊ ਕੈਮਰਾ ਹੋਊਗਾ ਇਹਦੇ 'ਚ।
ਹਾਂਜੀ ਹਾਂਜੀ, ਇਹ ਟੌਪ ਮਾਡਲ ਹੈ ਜੀ। ਇਹ ਇਹ Audi Q three ਹੈ ਜੀ, ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ।
ਓਕੇ। ਆਹ ਹਾਂਜੀ ਹਾਂ, ਇਹ ਇਹ ਵੀ ਅਪਕਮਿੰਗ ਦੇ ਵਿੱਚ ਆ।
ਇਹ ਇਹ ਪੰਜਾਬ ਦਾ ਨੰਬਰ ਹੈ ਜੀ ਕਾਰ ਦਾ, ਠੀਕ ਹੈ।
ਹਾਂਜੀ ਹਾਂਜੀ
ਤੁਸੀਂ ਲੈ ਵੀ ਸਕਦੇ ਹੋ, ਮੈਂ ਅੱਛੇ ਰੇਟ 'ਚ ਗੱਡੀ ਦੇ ਦਾਂਗਾ। ਇਹ ਇਹ ਸੋਲਾਂ ਰਜਿਸਟਰਡ ਸਤਾਰਾਂ ਮਾਡਲ ਹੈ ਜੀ, ਪੰਜਾਬ ਦਾ ਨੰਬਰ ਹੈ, ਓਨਰ ਸੀਰੀਜ਼ ਜੀ ਸੈਕਿੰਡ ਹੈ ਗੱਡੀ ਦੀ, ਠੀਕ ਹੈ।
ਹਾਂਜੀ ਹਾਂ ਹਾਂਜੀ, ਠੀਕ ਹੈ ਜੀ।
ਔਰ ਇਹ ਵੀ ਸਤਾਹਠ ਹਜ਼ਾਰ ਕਿਲੋਮੀਟਰ ਚੱਲੀ ਹੈ ਸਿਰਫ ਕਾਰ, ਡੀਜ਼ਲ ਹੈ, ਆਟੋਮੈਟਿਕ ਹੈ, ਸਨਰੂਫ।
ਹਾਂਜੀ ਹਾਂ, ਇਹ ਕਿੰਨੇ ਕੁ ਦੀ ਦਓਗੇ?
ਇਹ ਤੁਹਾਨੂੰ ਦੇ ਦਾਂਗੇ ਕਾਰ ਜੀ, ਇਹ ਸਾਢੇ ਬਾਰਾਂ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਸਾਢੇ ਬਾਰਾਂ ਲੱਖ ਰੁਪਈਆਂ ਦੀ। ਠੀਕ ਹੈ ਜੀ ਬਾਈ।
ਜੀ ਜੀ ਪੰਜਾਬ ਨੰਬਰ ਹੈ ਨਾਲੇ ਕਾਰ ਦਾ, ਓਨਰ ਸੀਰੀਜ਼ ਸੈਕਿੰਡ ਹੈ।
ਲਓ ਜੀ ਬਾਈ, ਤੇ ਅਗਲੀ ਆਹ ਆ ਗਈ ਜ਼ੀਰੋ ਜ਼ੀਰੋ ਪੰਜ।
ਇਹ ਪੰਦਰਾਂ ਰਜਿਸਟਰਡ ਸੋਲਾਂ ਜੀ, Audi Q five ਹੈ, ਠੀਕ ਹੈ।
ਹਾਂਜੀ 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 ਹਾਂ
ਤੇ ਇਹ ਵੀ ਪੰਜਾਬ ਦਾ ਨੰਬਰ ਹੈ, ਇਹ ਵੀ ਸੈਕਿੰਡ ਓਨਰ ਕਾਰ ਹੈ ਜੀ।
ਹਾਂਜੀ ਹਾਂਜੀ,
ਦੋਨੋਂ ਚਾਬੀਆਂ ਚੁੱਬੀਆਂ, ਬੈਗ ਬੁਕਲੇਟ ਸਭ ਕੁਝ ਮਿਲੇਗਾ ਕਾਰ ਦਾ।
ਠੀਕ ਹੈ।
ਪ੍ਰਾਈਸ ਇਹਦਾ ਵੀ ਬੜਾ ਵਧੀਆ ਦੇ ਦਾਂਗੇ, ਇਹ ਵੀ ਬਾਰਾਂ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਬਾਰਾਂ ਲੱਖ ਰੁਪਈਆਂ ਦੀ।
ਜੀ ਜੀ
ਉਹ ਸਾਢੇ ਬਾਰਾਂ ਲੱਖ ਰੁਪਈਆਂ ਦੀ, ਇਹ ਬਾਰਾਂ ਲੱਖ ਰੁਪਈਆਂ ਦੀ।
ਹਾਂਜੀ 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 ਜੀ।
ਠੀਕ ਹੈ ਜੀ ਬਾਈ। ਲਓ ਬਾਈ, ਇਹ ਕਾਰ ਤੁਸੀਂ ਲੈ ਜਾ ਸਕਦੇ ਹੋ, ਠੀਕ ਆ।
ਇਨੋਵਾ ਕ੍ਰਿਸਟਾ ਵੀ ਖੜੀ ਹੈ ਇੱਕ, ਬਸ ਉਹਦੀ ਡਿਟੇਲਸ ਹਜੇ ਬਣਨੀ ਹੈ ਗੱਡੀ ਦੀਆਂ। ਆ ਖੜੀ ਹੈ ਪਿੱਛੇ, ਟੌਪ ਮਾਡਲ ਹੈ ਜੀ, ਦੋ ਹਜ਼ਾਰ ਇੱਕੀ ਮਾਡਲ ਹੈ, ਜ਼ੈਡ ਆਟੋ।
ਠੀਕ ਹੈ ਜੀ। ਓਕੇ, ਹਾਂਜੀ ਹਾਂਜੀ ਹਾਂ।
ਜਿਹਨੇ ਲੈਣੀ ਮੈਨੂੰ WhatsApp ਤੇ ਹੈਲੋ ਹਾਈ ਮੈਸੇਜ ਕਰ ਦਿਓ, ਆਪਾਂ ਡਿਟੇਲਸ ਪਾ ਦਾਂਗੇ ਕਾਰ ਦੀ।
ਲਓ ਜੀ। ਤੇ ਬਾਈ ਮਿੱਤਰੋ, ਇਹ ਸੀ ਅੱਜ ਦੀਆਂ ਕਾਰਾਂ, ਤੇ ਆਉਣਾ ਤੁਹਾਨੂੰ ਆਪਣਾ ਆ ਅਠਾਸੀ ਵਾਲਾ ਰੋਡ ਆ ਹਨਾ, ਆ ਪਿੱਛੇ ਪੁਰਵਾ ਅਪਾਰਟਮੈਂਟ ਆ। ਤੇ ਵੀਰੇ ਹੋਰ ਕੋਈ ਨੀਅਰ ਬਾਏ ਲੈਂਡ ਆਪਾਂ ਦੱਸ ਸਕਦੇ ਹਾਂ?
ਬਸ ਤੁਸੀਂ ਇਹੀ ਪੂਰਵਾ ਅਪਾਰਟਮੈਂਟ ਪਾ ਲਓ, ਤੁਹਾਨੂੰ ਲੋਕੇਸ਼ਨ ਈਜ਼ੀਲੀ ਮਿਲ ਜਾਂਦੀ ਹੈ, ਤੁਸੀਂ ਇੱਥੇ ਆਰਾਮ ਨਾਲ ਆ ਸਕਦੇ ਹੋ।
ਠੀਕ ਹੈ ਜੀ। ਹਾਂਜੀ ਹਾਂਜੀ,
ਮਨ ਮੰਗਲ ਸਕੂਲ ਪਾ ਲਓ ਤਾਂ ਵੀ ਤੁਸੀਂ ਆ ਜਾਓਗੇ, ਪੂਰਵਾ ਪਾ ਲਓ, ਹੀਰੋ ਹੋਮਸ ਪਾ ਲਓ, ਸਾਰੀਆਂ ਲੋਕੇਸ਼ਨਾਂ ਜਿਹੜੀਆਂ ਸਾਨੂੰ ਇੱਥੇ ਹੀ ਲੈ ਕੇ ਆਉਂਦੀਆਂ ਤੁਹਾਨੂੰ ਸੈਕਟਰ ਅਠਾਸੀ ਤੇ।
ਠੀਕ ਹੈ ਜੀ। ਹਾਂਜੀ ਹਾਂ। ਲਓ ਜੀ ਬਾਈ। ਅੱਛਾ, ਆਪਣਾ ਪਲਾਟ ਨੰਬਰ ਕਿੰਨਾ ਇਹ? ਨੌ
ਪਲਾਟ ਨੰਬਰ ਦੋ ਜ਼ੀਰੋ ਨੌਂ ਦੋ, ਸੈਕਟਰ ਅਠਾਸੀ ਮੋਹਾਲੀ।
ਦੋ ਹਜ਼ਾਰ ਬਾਨਵੇਂ ਬਾਈ ਹਨਾ। ਤੇ ਨੰਬਰ ਪਾਤਾ ਸਕਰੀਨ ਤੇ, ਵਿਜ਼ਿਟ ਕਰ ਲਿਓ।
ਜੀ ਜੀ ਜੀ
ਫਰੈਂਡਸ ਕਾਰ ਲਾਈਨ ਮੋਹਾਲੀ ਤੇ ਪੇਜ ਨੂੰ ਫੋਲੋ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ।
ਜੀ।